ਸੋ ਅਸੀਂ ਇੱਕ ਨਵੇਂ ਟ੍ਰਿਪ ਦਾ ਪਲਾਨ ਕਰ ਰਹੇ ਹਾਂ।
ਹੂੰ।
ਕਈਆਂ ਦੇ ਕਾਲਜਿਆਂ ਦੇ ਵਿੱਚ ਲੱਗਣੀ ਆ ਜੀ ਅੱਗ ਟ੍ਰਿਪ ਟ੍ਰਿਪ ਬਾਰੇ ਸੁਣ ਕੇ।
ਹੂੰ।
ਉਹ ਜੀ ਹੁਣ ਸਰਦਾਰ ਜੀ ਉਹ ਚਾਨਣਾ ਪਾਉਣਗੇ ਜੀ, ਤੁਸੀਂ ਸੋਚਿਓ ਨਾ ਜਾ।
ਹਾਂ। ਹਾਂ
ਸਤਨਾਮ।
ਉਹ ਟ੍ਰਿਪ ਪਰ ਮੈਂ ਚੱਲੀ ਆ, ਮੰਮੀ ਚੱਲੇ ਆ, ਸਰਦਾਰ ਜੀ ਚੱਲੇ ਆ, ਸਾਡੀ ਹਰਗੁਣ ਚੱਲੀ ਆ, ਇੱਕ ਬੰਦਾ ਹੋਰ ਚੱਲਿਆ ਜੀ।
ਵੀ ਕਿਆ ਕਰਦੇ ਨੇ।
ਜੇ ਮੈਂ ਤੁਹਾਨੂੰ ਦਾ ਨਾਮ ਦੱਸਤਾ ਤੁਸੀਂ ਗੈਸ ਮਾਰ ਲੈਣਾ, ਉਹ ਰਾਜ ਹੈ ਜੀ।
ਰਾਜ ਆ, ਰਾਜ ਆਊ ਕੋਈ। ਹੂੰ।
ਬਸ ਹੁਣ ਤੁਸੀਂ ਐਂ ਸੋਚ ਲਿਆ ਜੀ ਅਸੀਂ ਆਪਣੀ ਮਾਤਾ ਨੂੰ ਜਹਾਜ਼ ਦੀ ਸੈਰ ਕਰਾਉਣ ਲੱਗੇ ਹਾਂ।
ਹਮ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਹਮ,
ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਜੀ ਤੇ ਕਰ ਦਿਓ ਜੀ ਕਮੈਂਟ। ਅਸੀਂ ਬਹੁਤ ਹੀ ਜ਼ਿਆਦਾ ਤੁਹਾਡੇ ਧੰਨਵਾਦੀ ਹਾਂ, ਤੁਸੀਂ ਇੰਨਾ ਜ਼ਿਆਦਾ ਸਾਡੀ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਸਹਿਯੋਗ ਦੇ ਰਹੇ ਹੋ, ਠੀਕ ਆ,
ਹਾਂਜੀ, ਹਾਂਜੀ,
ਲੈ ਪੁੱਤ, ਲੈ ਲੈ ਲੈ।
ਤੇ ਜਿੰਨਾ ਕੁ ਹੈ ਉਹਨਾਂ ਕੁ ਸਾਨੂੰ ਦੱਸ ਰਹੇ ਹੋ ਵੀ ਏਦਾਂ ਚੱਲਣਾ ਚਾਹੀਦਾ ਸੀ, ਏਦਾਂ ਚੱਲਣਾ ਚਾਹੀਦਾ ਸੀ। ਐਨੀਵਰਸਰੀ ਦੀਆਂ ਵਧਾਈਆਂ ਵੀ ਦਿੱਤੀਆਂ ਤੁਸੀਂ ਸਾਨੂੰ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੇ ਫਾਈਨਲੀ ਹੁਣ ਦੀਦੀ ਵੀ ਸਾਡੀ ਆ ਗਈ ਹੈ ਜੀ ਯੂਪੀ ਤੇ। ਸਾਡੀ ਹਜੇ ਬੱਚਾ ਪਾਰਟੀ ਸੁੱਤੀ ਪਈ ਹੈ ਜੀ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਸਵੇਰੇ ਸਾਜਰੇ ਆ ਗਏ ਸੀਗੇ ਦੀਦੀ ਰਾਹੀਂ ਛੇ ਵਜੇ।
ਹਾਂ,
ਤੇ ਇਹਨੇ ਵੀ ਬਹੁਤ ਮਿਸ ਕਰਿਆ ਆਪਣੀ ਵੱਡੀ ਮੰਮਾ ਨੂੰ, ਆਪਣੀ ਦੀਦੀ ਨੂੰ, ਆਪਣੇ ਵੀਰ ਨੂੰ। ਆਨੇ ਬਹਾਨੇ ਸਿਰ ਜੀ ਇਹ ਇੱਧਰ ਉੱਧਰ ਦੇ ਕੇ ਰੋਈ ਗਈ।
ਹਾਂ,
ਜ਼ਿਆਦਾ ਤਾਂ ਨੂਰ ਨੂੰ ਕਰਦੀ ਹੁਣ, ਕਿਉਂਕਿ ਨੂਰ ਜ਼ਿਆਦਾ ਖਿਲਾਉਂਦੀ ਹੈ ਨਾ ਇਹਨੂੰ।
ਹਾਂ, ਕਹਿੰਦੇ ਹੁੰਦੇ ਹਾਦੁਲ ਪੁੱਤ ਐਂ ਕਰਦੀ ਨੀ ਨੂਰ।
ਹਾਂ, ਇਹ ਹੋ।
ਹੋਰ।
ਬੁਲਾਓ ਪਾਪਾ ਜੀ ਤੁਸੀਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੰਮੀ ਤੁਸੀਂ ਵੀ ਬੁਲਾਓ
ਸਤਿ ਸ੍ਰੀ ਅਕਾਲ ਜੀ।
ਦੀਦੀ। ਹਾਂਜੀ, ਅੱਛਾ ਪਹਿਲਾਂ ਇਹ ਦੱਸੋ ਕਹੇ ਦੀ ਚਾਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ।
ਚਾਹ ਬਹੁਤ ਵਧੀਆ ਬਣੀ।
ਭਾਈ ਕਹੀ ਕਿ ਗੁੜ ਵਾਲੀ ਚਾਹ ਬਣਾਉਣੀ ਫੁੱਟ ਜਾਣੀ ਫੁੱਟ ਜਾਣੀ ਫੁੱਟ ਜਾਣੀ। ਮੈਂ ਕੁਝ ਨਹੀਂ ਬੋਲੀ, ਮੈਂ ਇਹਨਾਂ ਨੂੰ ਬਣਾ ਕੇ ਹੀ ਦਿਖਾਈ, ਮੈਂ ਕਿਹਾ ਲੋ ਦੱਸੋ ਫੁੱਟਦੀ।
ਨਹੀਂ, ਚਾਹ ਗੁੜ ਦੀ ਚਾਹ ਵਧੀਆ ਬਣੀ।
ਹੁਣ ਇਹ ਕਹਿੰਦੇ, ਹੁਣ ਮੰਮੀ ਕਹਿੰਦੇ, ਹੁਣ ਕਹਿੰਦੇ ਜਦੋਂ ਭਈਆਂ ਅਹ ਭਈਏ ਕਿਹਾ ਹੋਗਾ ਤੇ ਜਦੋਂ ਉੱਧਰ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਗਰਮ ਕਰੂੰਗੇ ਜਦ ਖਰਾਬ ਕਰੂੰਗੀ। ਮੈਂ ਕਿਹਾ ਫੇਰ ਮੇਰਾ ਚੈਲੰਜ ਜਿਹੜਾ ਲੋ ਫੇਰ ਤੁਹਾਨੂੰ ਦਿਖਾਉਂਗੀ ਮੈਂ ਕਰਕੇ। ਇਹ ਫੁੱਟਦੇ ਇਹ ਜਦ ਨਾ ਗਰਮ ਗਰਮ ਉਹ ਪੈ ਜਾਂਦਾ ਨਾ, ਇੱਕੋ ਲਖਤ ਦੁੱਧ ਪੈਂਦਾ ਫੇਰ ਫੁੱਟਦੀ ਆ।
ਹਾਂ, ਫਿਰ ਹੋ ਜਾਂਦੀ ਹੈ।
ਮੈਂ ਤਾਂ ਠੰਡੇ ਪਾਣੀ ਦੇ ਵਿੱਚ ਪਾਇਆ ਪਹਿਲਾਂ ਗੁੜ, ਉਹਨੂੰ ਫੇਰ ਉਬਾਲੀ ਦਿੱਤੀ ਆ।
ਹਾਂ, ਫਿਰ ਉਹਨਾਂ ਵਾਲੀ ਦਿੱਤੀ।
ਜੇ ਇੱਕੋ ਲਖਤ ਗਰਮ ਚੀਜ਼ ਦੇ ਵਿੱਚ ਪਾਉਂਗੇ ਫੇਰ ਫੁੱਟਣਾ ਹੀ ਹੈ ਜੀ ਉਹਨੇ, ਠੀਕ ਆ।
ਹਾਂ ਹਾਂ
ਸੋ ਯੂਪੀ ਤੇ ਆਈ ਆ ਭਾਈ ਸਾਡੀ ਦੀਦੀ, ਅਹ ਦੱਸਣਗੇ ਆਪਣੇ ਦੋ ਚਾਰ ਵਿਚਾਰ ਭਾਈ ਉੱਥੇ ਕੀ ਕੁਝ ਹੋਇਆ, ਕਿੱਦਾਂ ਆਇਆ। ਤੁਸੀਂ ਸਾਰਿਆਂ ਨੇ ਬਲੌਗ ਮਿਸ ਕੀਤੇ, ਕਿਉਂ ਨਹੀਂ ਬਲੌਗ ਉੱਥੇ ਦੇ ਬਣਾਏ, ਸਭ ਕੁਝ ਇਹ ਤੁਹਾਨੂੰ ਦੱਸਣਗੇ ਦੀਦੀ ਆਪ।
ਹਾਂ ਭਾਈ।
ਹੁਣ ਤੁਹਾਡੇ ਸਾਹਮਣੇ ਬੈਠੀ ਹਾਂ।
ਇੰਨਾ ਤਾਂ ਨਿਆਣਿਆਂ ਨੇ ਤੰਗ ਕਰਿਆ।
ਭਾਈ, ਵਿਆਹ ਕਿਹੋ ਜਿਹਾ ਹੋਇਆ?
ਮੈਂ
ਪਹਿਲਾਂ ਤਾਂ ਇਹ ਗੱਲ ਕਰੋ, ਵਿਆਹ ਕਿਹੋ
ਹੂੰ,
ਵਿਆਹ ਤਾਂ ਠੀਕ ਠਾਕ ਹੋ ਗਿਆ, ਵਧੀਆ ਸੋ
ਜਿਹਾ? ਬਹੁਤ ਵਧੀਆ ਹੋਇਆ।
ਵਧੀਆ ਹੋ ਗਿਆ ਹੈ।
ਹੂੰ ਫੈਮਿਲੀ ਵੀ ਬੜੀ ਵਧੀਆ, ਸਭ ਕੁਝ ਠੀਕ ਠਾਕ ਆ, ਪਰ ਨਿਆਣਿਆਂ ਨੇ ਵਿਆਹ ਵੇਖਣਾ ਮੇਰਾ ਬੜਾ ਔਖਾ ਕਰ ਦਿੱਤਾ।
ਚਲੋ ਭਾਈ, ਹਾਂ, ਵਧਾਈਆਂ ਉਹਨਾਂ ਨੂੰ ਵਿਆਹ ਦੀਆਂ ਲੱਖ ਲੱਖ ਵਿਚਾਰੇ।
ਹਾਂ ਭਾਈ, ਹਾਂ
ਤਾਂ ਇਹ ਆਪਣੇ ਪਾਪਾ ਕੋਲ ਵੀ ਨਹੀਂ ਜਾਂਦੇ ਰਹੇ, ਅੜ ਜਾਂਦੇ ਦੋਵੇਂ, ਮੇਰੇ ਗੋਡੇ ਤੇ ਬਹਿ ਜਾਂਦੇ।
ਲੈ ਲੋ ਨੇ ਤੇ ਵੀਰ ਨੂੰ ਵੀ ਪਛਾਣ ਤੇ ਇਨਕਾਰ ਕਰਤਾ ਨਿਆਣਿਆਂ ਨੇ।
ਹਾਂ।
ਹੁਣ ਤਾਂ ਐ ਤਾਂ ਚਲੇ ਵੀ ਜਾਂਦੇ ਸੀਗੇ, ਪਰ ਜੇ ਜਿੱਦ ਆ ਗਈ ਨਾ ਨੂਰ ਦੀ ਤੇ ਮਨਕੀਰਤ ਦੀ, ਦੋਵਾਂ ਨੇ ਮੇਰੀ ਗੋਦੀ 'ਚ ਬੈਠਣਾ।
ਤੇ ਦੋਹਾਂ ਨਾਲ ਬੈਠੇ।
ਬਰਾਤ ਖਾਸੀ ਦੂਰ ਗਈ ਵੀ ਸੀ ਕਿ ਦੋਵੇਂ ਅੜ ਗਏ, ਜੇ ਉਹ ਜਾਵੇ ਉਹ ਵੀ ਰੋਵੇ, ਉਹ ਜਾਵੇ ਉਹ ਵੀ।
ਹਾਂ।
ਦੀ ਬਰਾਤ ਕਿੱਥੇ ਗਈ ਵੀ ਤੀ ਉਹ?
ਹਾਂ, ਢਾਈ ਕੁ ਕਿਲੋਮੀਟਰ ਹੈਗੀ ਸੀਗੀ ਉਹ, ਅ, ਢਾਈ ਘੰਟੇ ਦਾ ਰਾਹ ਸੀਗਾ ਉੱਥੇ ਤੇ।
ਮਤਲਬ ਯੂਪੀ ਦੇ ਵਿੱਚੇ ਆ?
ਯੂਪੀ ਦੇ ਵਿੱਚ ਹੀ ਸੀਗੀ।
ਹੂੰ।
ਢਾਈ ਤਿੰਨ ਘੰਟੇ ਦਾ ਰਾਹ ਸੀਗਾ, ਦੂਰ
ਓਕੇ, ਠੀਕ।
ਭਾਈ ਫੇਰ ਵੀ ਨਿਆਣੇ ਤਾਂ ਉੱਪਰ ਜਾ ਕੇ ਨਿਆਣਾ ਤੰਗ ਕਰਦਾ ਹੀ ਹੈ ਭਾਈ।
ਸੀਗੀ।
ਨਹੀਂ ਹਾਂ, ਇਹ ਤਾਂ ਹੈ।
ਸਾਨੂੰ ਇੱਥੇ ਉੱਬੂ ਚੁੱਬੂ ਆਣ,
ਪੂਰੇ
ਹੋਰ
ਸਾਨੂੰ ਐ ਹੋ ਗਿਆ ਵੀ ਹਾਏ ਰੱਬਾ, ਪਤਾ ਕਿੰਨਾ ਚਿਰ ਹੋ ਗਿਆ ਗਿਆ ਨੂੰ।
ਆ ਇਹਨੂੰ ਚੱਕਦੇ ਪਈ ਜਾਣ। ਹੋਰ ਕਿਆ, ਇਹ ਵੀ ਐਨੇ ਬਹਾਨੇ ਸੀ ਰੋਈ ਜਾਵੇ
ਹੈ ਨਾ,
ਆ ਕੇ ਬੈਠਾ ਕੁਛ
ਦੀਦੀ।
ਬੋਲਣੇ ਵਾਲੇ ਨਿਆਣੇ ਦੀ
ਨਾ ਦੇਖਾ।
ਇਹ
ਕੁਛ ਹੋਰ ਉਹ ਹੋ ਜਾਂਦਾ ਨਾ।
ਉਹੀ ਆ, ਤਾਂ ਹੀ ਤਾਂ ਕਹਿੰਦੇ ਆ।
ਹੋਰ
ਇਹ ਵਿਚਾਰੀ ਹਜੇ ਬੋਲਦੀ ਨਹੀਂ, ਗੱਲਾਂ ਨਹੀਂ ਕਰਦੀ।
ਹਾਂ,
ਪਰ ਇਹਨੂੰ ਵੀ ਇੰਜੈਕਸ਼ਨ ਨੇ ਬਹੁਤ ਤੰਗ ਕਰਿਆ ਇੱਕ ਦਿਨ ਬਸ।
ਹਾਂ।
ਇਹਨੂੰ ਵੀ ਦੋ ਹਾਂ,
ਅੱਜ ਵੀ ਨੀ, ਦਸ ਤਰੀਕ ਨੂੰ ਨੂਰ ਦੇ ਵੀ ਲੱਗਣਾ ਏ। ਉਹਦੇ ਮਨਕੀਰਤ ਦੇ ਸੱਚ ਲਵਾਉਣਾ ਦਸ ਤਰੀਕ ਨੂੰ।
ਹੂੰ।
ਦਸ
ਹੂੰ,
ਹਾਂ, ਉਹ ਲਵਾ
ਤਰੀਕ ਨੂੰ ਹੈ।
ਦੋਵਾਂ ਦਾ ਲੱਗਣਾ।
ਲਿਓ।
ਨਹੀਂ, ਇੱਕ ਦੇ ਉੱਥੇ ਕੈਂਪ ਆ, ਇੱਥੇ ਕਿਆ ਕਹਿੰਦੇ ਆ, ਟੀਕੇ ਦੀ ਗੱਲ ਸੁਣ ਕੇ
ਅੱਛਾ।
ਠੀਕ ਹੈ।
ਮੈਨੂੰ ਟੀਕੇ ਯਾਦ ਆ ਗਏ।
ਹਾਂ, ਲਵਾ ਹੋਣਾ ਦੇਖ ਲਿਓ।
ਹਾਂ, ਉਹਦੇ ਵੀ ਲੱਗਣਾ ਨਾ।
ਇੱਥੇ ਹਵੇਲੀ ਕੈਂਪ ਆ ਦਸ ਤਰੀਕ ਦਾ।
ਹਾਂ
ਦੀਦੀ ਕਹਿੰਦੀ ਮੈਂ ਫੋਨ ਕਰ ਦੂੰਗੀ, ਯਾਦ ਕਰਾ ਦੂੰਗੀ।
ਹਮ, ਇਹਨੇ ਨਾ ਪਹਿਲਾਂ ਤੁਹਾਨੂੰ ਦੱਸਾਂ, ਪਹਿਲਾਂ ਇੱਥੇ ਇੰਜੈਕਸ਼ਨ ਲੱਗਿਆ ਜਮਾ ਨਹੀਂ ਰੋਈ।
ਭਾਈ,
ਤਿੰਨ ਤਰੀਕ ਨੂੰ ਲਾਇਆ।
ਹਾਂ ਸੁਣ, ਇੱਥੇ ਇੰਜੈਕਸ਼ਨ ਲੱਗਿਆ ਜਮਾ ਹੀ ਨਹੀਂ ਰੋਈ।
ਤਿੰਨ ਨੂੰ ਆਇਆ
ਹੂੰ।
ਇੱਥੇ ਲੱਗੇ ਥੋੜੇ ਜਿਹੇ ਊਂ, ਚੱਲ ਚੁੱਪ। ਜਿਹੜਾ ਪੰਜ ਟੀਕਿਆਂ ਦਾ ਇੱਥੇ ਲੱਗਿਆ ਉਹਨੂੰ ਰੋਈ।
ਹਾਂ,
ਹੌਲੀ ਹੌਲੀ ਕਰਦਾ ਨਾ ਨਿਆਣਾ।
ਹੂੰ।
ਨਹੀਂ ਨਿਆਣੇ ਦਾ
ਹੋਰ
ਫਿਰ ਉਹ ਤੇ ਸ਼ਾਮ ਨੂੰ ਤਾਂ ਭਾਈ ਰਾਤ ਨੂੰ ਖਰਾਬ ਹੋ ਗਿਆ ਇਹਨੂੰ ਬਹੁਤ ਜ਼ਿਆਦਾ।
ਉਧਰ ਦਾ ਬਹੁਤ ਰਾਤ ਔਖੀ ਕੱਢੀ,
ਹੂੰ।
ਫਿਰ ਮੰਮੀ ਨੇ ਸਾਂਭੀ, ਮੇਰੀ ਵੀ ਸਿਹਤ ਡਾਊਨ ਜਮਾ ਹੀ।
ਬਹੁਤ ਤਕਲੀਫ ਹੋਈ। ਹਾਂ।
ਫਿਰ ਅਹ, ਮੰਮੀ ਕਹਿੰਦੇ ਚੱਲ ਮੈਂ ਪਾਉਣੀ ਇਹਨੂੰ ਆਪਣੇ ਕੋਲ, ਮੈਂ ਦੇਖਦੀ ਹਾਂ ਅੱਜ।
ਅਸੀਂ ਤਾਂ ਮਨਕੀਰਤ ਦੇ, ਮੈਂ ਜਦ ਨੂਰ ਦੇ ਪਹਿਲੀ ਵਾਰ ਟੀਕੇ ਲੱਗੇ, ਮੈਂ ਤੇ ਮੰਮੀ ਨੂਰ ਦੇ ਦੋਵੇਂ ਅੱਗੇ ਪਿੱਛੇ ਕੰਮ ਕਰ ਆਇਆ ਕਰੀਏ, ਫੇਰ ਨੂਰ ਕੋਲ ਕੰਮ ਕਰ ਆਈਏ। ਪਹਿਲਾ ਨਿਆਣਾ ਸੀਗਾ ਨੂਰ, ਇੰਨੀ ਮੈਂ ਕਿਹਾ ਤਕਲੀਫ ਚ ਦੇਖ ਨਾ ਹੋਵੇ ਸਾਡੇ ਤੇ।
ਹੂੰ।
ਉਹੀ ਹੈ।
ਨਿਆਣੇ ਤਕਲੀਫ ਨਹੀਂ ਦੇਖ ਹੁੰਦੀ।
ਹਰ ਇੱਕ ਕੋਈ ਵਾਰੀ ਵਾਰੀ ਗੋਦੀ ਲੱਗੇ ਆ।
ਚੱਲ ਇੱਕ ਗੱਲ ਆ, ਉਹ ਠੀਕ ਆ, ਅ, ਰਾਤ ਦਾ ਹੀ ਅਕੜਾ ਤਾ, ਨਹੀਂ ਤਾਂ
ਹੂੰ।
ਹਾਂ,
ਦੋ ਦੋ ਦਿਨ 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 ਰਹਿੰਦਾ।
ਹੂੰ।
ਇਹ ਇੰਨਾ ਨਹੀਂ ਕਰਿਆ ਕੁਛ, ਲੱਤਾਂ ਵੀ ਮਾਰੀ ਗਈ ਤਾਂ ਵੀ ਬਹੁਤ ਫਾਇਦਾ ਰਿਹਾ ਦੀਦੀ।
ਹੂੰ।
ਹੂੰ।
ਮਨਕੀਰਤ ਨੂੰ ਵੀ ਐਂ ਲੱਗਦਾ ਲੱਤਾਂ ਐ ਚਲਾਤੀ ਉਹਦੀ ਮੈਂ, ਫਿਰ ਠੀਕ ਰਿਹਾ ਬਹੁਤ ਸੋਹਣਾ।
ਹੂੰ। ਕਹਿੰਦੇ ਐਂ ਕਰ ਦੋ, ਇੰਜੈਕਸ਼ਨ ਲੱਗਣ ਤੇ ਬਾਅਦ ਨਾ ਮੂਵਮੈਂਟ
ਹੂੰ।
ਹਾਂ,
ਥੋੜੀ ਥੋੜੀ ਕਰਾਈ ਚਲੋ, ਆਪੇ ਠੀਕ ਰਹਿਣਾ ਬੱਚੇ ਨੇ।
ਹੋਰ ਐਕਸਰਸਾਈਜ਼ ਹੋਈ ਜਾਵੇ ਨਾ, ਕੋਈ ਤਕਲੀਫ ਨਹੀਂ ਰਹਿੰਦੀ ਇਹਨੂੰ।
ਨਾ, ਨੂਰ ਵਾਲੀ ਮੈਨੂੰ ਪਹਿਲੇ ਟੀਕੇ ਵਾਰੀ ਇੰਨਾ ਪਤਾ ਨਹੀਂ ਸੀਗਾ ਨਾ, ਤੇ ਮੁੜ ਕੇ ਜਦ ਦੋਹਰੇ ਲੱਗਿਆ ਫਿਰ ਮੈਨੂੰ ਪਤਾ ਲੱਗ ਗਿਆ, ਐਕਸਪੀਰੀਅੰਸ ਹੋ ਜਾਂਦਾ ਨਾ ਫਿਰ ਹੌਲੀ ਹੌਲੀ।
ਹੂੰ। ਹੂੰ। ਬਹੁਤ ਭੈਣ ਭਰਾਵਾਂ ਦੇ ਸਾਨੂੰ ਮੈਸੇजेस ਆਏ, ਇੰਸਟਾਗ੍ਰਾਮ ਤੇ ਆਏ, ਸਰਦਾਰ ਜੀ ਨੂੰ ਫੋਨ ਵੀ ਆਇਆ ਵੀ ਹੈ ਗਰਮ ਦੇਸੀ ਘੀ ਲਾ ਦੋ ਆਲੇ ਦੁਆਲੇ ਭਾਈ, ਕੋਈ ਬਾਮ
ਫਿਰ ਤਾਂ
ਹੂੰ।
ਲਗਾ ਦੋ, ਕੋਈ ਕੁਛ ਲਗਾ ਦੋ ਵੀ ਅਕੜਾ ਬੱਚੇ ਦਾ ਦੂਰ ਹੋ ਜਾਵੇ। ਠੀਕ ਆ, ਬਹੁਤ ਬਹੁਤ ਧੰਨਵਾਦ
ਹੂੰ।
ਅੱਛਾ, ਲੈ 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 ਲੈ।
ਹੈ ਜੀ, ਤੁਸੀਂ ਸਾਨੂੰ ਪਿਆਰ ਕਰਦੇ ਹੋ ਤਾਂ ਹੀ ਤੁਸੀਂ ਸਾਨੂੰ ਮੈਸੇਜ ਕਰੇ। ਠੀਕ ਹੈ।
ਹੋਰ ਹੋਰ
ਹੂੰ।
ਤੇ ਕੁਝ ਐਕਸਪੀਰੀਅੰਸ ਦੀ ਗੱਲ ਹੋ ਜਾਂਦੀ ਹੈ, ਜੇ ਤੁਸੀਂ ਸਾਨੂੰ ਆਪਣਾ ਮੰਨਦੇ ਆ ਨਾ ਤਾਂ ਤੁਹਾਨੂੰ ਸਾਡੇ ਹੁਣ ਤਕਲੀਫ ਹੋਈ ਵੀ ਮੇਰੇ ਬੱਚੇ ਨੂੰ ਆਏ ਹੋ ਗਿਆ ਨਾ, ਤੁਹਾਨੂੰ ਤਕਲੀਫ ਹੁੰਦੀ ਹੈ ਤਾਂ ਹੀ ਤੁਸੀਂ ਸਾਨੂੰ ਦੱਸਦੇ ਹੋ ਵੀ ਏਦਾਂ ਕਰ ਲਓ ਭਾਈ, ਏਦਾਂ ਕਰ ਲਓ।
ਹੂੰ। ਹੂੰ।
ਤੇ ਹੋਰ ਦੀਦੀ ਨੇ ਹੁਣ ਤੁਹਾਨੂੰ ਗੱਲ ਜਿੱਦਾਂ ਕਿ ਕਲੀਅਰ ਹੀ ਕਰਤੀ ਭਾਈ ਵੀ ਨਿਆਣੇ ਨਹੀਂ ਟੀਕੇ ਬਲੌਕ ਤਾਂ ਕਿੱਥੇ ਕੌਣ ਕੈਮਰਾ ਚੱਕਦਾ ਫਿਰਦਾ।
ਹੂੰ। ਹੂੰ।
ਫੇ ਇਹਨੇ ਤਾਂ ਕੈਮਰਾ ਚੱਕਣਾ, ਇਹਦੇ ਕੋਲ ਦੋਹੇ ਨਿਆਣੇ ਆ,
ਹੂੰ।
ਹਾਂ,
ਤੇ ਬਲੌਗ ਚ ਬਣਨੇ ਤੇ ਭਾਈ।
ਹੋਰ ਕਿਆ ਔਖਾ ਹੁੰਦਾ ਨਾ।
ਜੇ ਵੀਰ ਕੋਲ ਵੀ ਹੁੰਦਾ ਤਾਂ ਵੀ ਫਰਕ ਪੈ ਜਾਣਾ ਤਾਂ ਥੋੜਾ ਜਿਹਾ।
ਹਾਂ, ਉਹਦੇ ਕੋਲ ਕਹਿੰਦੀ ਉਹਦੇ ਕੋਲ ਗਿਆ ਹੀ ਨਹੀਂ, ਇੱਕ ਦਿਨ
ਹੂੰ।
ਜਾਂਦੇ ਵੀ ਨਾ ਓਪਰਾ ਕਰਦੇ ਰਹੇ।
ਰਾਤ ਨੂੰ ਪਏ ਦੇ ਉੱਪਰ ਕਰਦੇ ਰਹੇ।
ਓਪਰਾ।
ਮੰਮੀ ਠੀਕ ਤੀ ਉਹ ਯੂਪੀ ਵਾਲੀ?
ਹੂੰ, ਮੰਮੀ ਹੁਣ ਸਾਰੇ ਠੀਕ ਠਾਕ।
ਪਾਪਾ ਜੀ, ਦਾਦਾ ਦਾਦੀ?
ਹੂੰ।
ਹੂੰ, ਉਹ ਵੀ ਠੀਕ ਸੀਗੇ। ਦਾਦੀ ਜੀ ਨੇ ਅੱਖ ਬਣਵਾਈ ਨਾ ਹੁਣ।
ਅੱਛਾ।
ਨਿਗਾਹ
ਹੂੰ, ਲੱਗੀ
ਅੱਛਾ, ਆਪਰੇਸ਼ਨ ਕਰਾ
ਬਣ ਗਈ?
ਹੋਇਆ
ਲਿਆ।
ਬਣ ਬਣ ਗਈ ਨਿਗਾਹ?
ਹੂੰ, ਆਪਰੇਸ਼ਨ ਕਰਵਾਇਆ ਸੀਗਾ ਅੱਖ ਦਾ।
ਅੱਛਾ,
ਹਾਂਜੀ ਹਾਂਜੀ, ਉਹ ਤਾਂ ਠੀਕ ਆ।
ਚਲੋ।
ਭਾਜੀ ਤਾਂ ਕਹਿੰਦੇ ਕੁਛ ਰੀੜ ਦੀ ਹੱਡੀ ਦਾ ਵੀ ਆਪਰੇਟ ਹੋਇਆ ਉਹਨਾਂ ਦਾ।
ਹਾਂ, ਉਹ ਤਾਂ ਖਾਸੇ ਚਿਰ ਪੁਰਾਣੀ ਗੱਲ ਆ।
ਅੱਛਾ,
ਹੂੰ
ਉਹ ਪੁਰਾਣੀ ਗੱਲ ਆ ਖਾਸੀ ਤੇਰੇ ਪਹਿਲਾਂ ਉਹ ਪੰਜਾਬ ਲੱਗੇ ਹੋਣੇ ਹੋ ਗਏ ਹੋਣੇ ਆ ਸੱਤ ਅੱਠ ਸਾਲ ਹੋ ਗਏ ਹੋਣੇ।
ਕਿੰਨਾ ਟਾਈਮ ਹੋ ਗਿਆ? ਅੱਛਾ, ਸਾਲ
ਹੂੰ।
ਅੱਛਾ।
ਬਹੁਤ ਪੁਰਾਣੀ ਦੀ ਗੱਲ ਆ ਤਾਂ।
ਹੂੰ ਜਦ ਅਸੀਂ ਯੂਪੀ, ਹਾਂ ਹਾਂ, ਐਂ ਤਾਂ ਆਪਣੇ ਤੁਰਦੇ ਫਿਰਦੇ ਦਾਦੀ ਵੀ ਦਾਦਾ ਜੀ ਵੀ।
ਠੀਕ ਆ, ਉਹ ਤੁਰਦੇ ਫਿਰਦੇ ਤਾਂ ਹੈਗੇ ਆ।
ਚੱਲ ਭਾਈ, ਤੁਰਦੇ
ਚਲੋ ਹੋਰ ਕੀ ਚਾਹੀਦਾ,
ਆਪਣੇ ਆਪ ਜੋਗੇ
ਫਿਰਦੇ ਚਾਹੀਦੇ ਸਿਆਣਾ।
ਹੋਰ ਕੀ
ਰਹਾ।
ਆਪਣੇ ਆਪ ਜੋਗੇ ਰਹੇ ਬਸ, ਉਹੀ ਬਹੁਤ ਹੈ।
ਚਾਹੀਦਾ।
ਉਹੀ ਤਾਂ ਹੈਗਾ।
ਮੈਂ ਉਹੀ ਗੱਲ ਕਹਿੰਦੀ ਹੁੰਦੀ ਆ, ਬਗਾਨੇ ਦੇ ਬਸ ਨਾ ਪਵੇ, ਮੰਜੇ ਪਰ ਪੈਣਾ ਬਹੁਤ ਬੜੀ ਗੱਲ ਹੋ ਜਾਂਦੀ, ਹਾਏ ਹਾਏ ਕਰਨਾ।
ਹਾਂ, ਮੰਜੇ ਪੈਣਾ ਵੀ ਬਹੁਤ ਔਖਾ ਹੈ ਭਾਈ। ਹਾਂ, ਹੋਰ।
ਠੀਕ ਹੈ, ਇਹਦੇ ਨਾਲ ਚੰਗਾ ਤੁਰਦੇ ਫਿਰਦੇ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖਣ
ਨਹੀਂ ਹੂੰ
ਹੂੰ, ਤੰਦਰੁਸਤ
ਉਹਨਾਂ ਨੂੰ, ਨਾਮ ਜਪਣ, ਮੇਨ ਗੱਲ ਆ ਹੈ।
ਹਾਂ,
ਜਿਹਨੇ
ਨਾ ਪਾਠ ਉਹ ਤਿੰਨ ਵਜੇ ਉੱਠ ਜਾਂਦੇ ਆ।
ਤੰਦਰੁਸਤੀ ਰੱਖਣ।
ਬਸ ਹੋਰ ਕਿਆ ਚਾਹੀਦਾ।
ਬਸ ਫਿਰ
ਜਿਹਨੇ ਪਾਪਾ ਜੀ ਲਾਸਟ ਦੇ ਵਿੱਚ ਆ ਕੇ ਸਹਾਈ
ਤਿੰਨ ਵਜੇ ਉੱਠ ਜਾਂਦੇ,
ਹੂੰ, ਹਾਂਜੀ ਹਾਂਜੀ।
ਹੋਣਾ ਹੈ, ਉਹਦੀ ਬਾਂਹ ਬਹੁਤ ਜ਼ਰੂਰੀ ਹੈ। ਕਿਉਂਕਿ ਦੇਖੋ
ਹੂੰ,
ਤਿੰਨ ਵਜੇ।
ਹੁਣ ਅਸੀਂ ਮੂਰਖ ਹਾਂ ਇਸ ਟਾਈਮ, ਸਾਨੂੰ ਆਏ ਹੁੰਦਾ ਰੋਟੀ ਬਣਾ ਲਈਏ, ਸਬਜ਼ੀ ਬਣਾ ਲਈਏ, ਆਏਂ ਕਰ ਲਈਏ, ਉਹ ਕਰ ਲਈਏ।
ਹਾਂਜੀ। ਹੂੰ,
ਜਿਸ ਕੰਮ ਲਈ ਸਾਨੂੰ ਭੇਜਿਆ ਗਿਆ ਸੀ ਉਹ ਕੰਮ ਨਹੀਂ ਕਰ ਰਹੇ। ਗੱਲ ਆ ਨਾ, ਮੈਨੂੰ ਬਾਣੀ ਪੜ੍ਹਨ ਲਈ ਭੇਜਿਆ ਗਿਆ, ਚੰਗੇ ਕੰਮ ਕਰਨ ਲਈ ਕ- ਭੇਜਿਆ ਗਿਆ।
ਸਹੀ ਗੱਲ ਹੈ। ਹਾਂਜੀ ਹਾਂਜੀ। ਉਹ ਕਹਿੰਦਾ ਮੈਨੂੰ, ਮਹਾਰਾਜ ਕਹਿੰਦਾ ਮੈਨੂੰ ਯਾਦ ਕਰੋ।
ਇੱਥੇ ਫਲਾਣੇ ਨੇ ਆਏ ਕਰ, ਹੂੰ ਇੱਥੇ ਆਏ ਚੱਲ ਤਾਂ ਫਲਾਣੇ ਨੇ ਆਏ ਕਰਤਾ, ਢਿਮਕੇ ਨੇ ਆਏ ਕਰਤਾ, ਆਹ ਕੁਛ ਚੱਲਦਾ।
ਹੂੰ ਹੂੰ।
ਚਲੋ ਦੁਨੀਆ ਹੈ, ਹੁਣ ਕਰੇ ਕਿਆ।
ਉਹੀ ਤਾਂ, ਪਾਠ ਘੱਟ ਹੁੰਦਾ, ਚੁਗਲੀਆਂ ਜ਼ਿਆਦਾ ਹੁੰਦੀਆਂ।
ਬਹੁਤ ਜੇ ਮੇਰੇ ਵਰਗੀ
ਉਹਨੂੰ ਦੋ
ਇੱਕ ਦੂਜੇ ਨੂੰ ਮਾੜਾ ਚੰਗਾ।
ਪਾਠ ਕਰਕੇ ਨਾ ਬਾਅਦ ਚੋਂ ਕਹੇ ਮੰਮੀ ਫਲਾਣੀ ਨੇ ਆਏ ਕਰਤਾ, ਢਿਮਕੀ ਨੇ ਆਏ ਕਰਤਾ, ਇੱਕ
ਫਿਰ ਫੈ- ਪਾਠ ਕਰਨ ਦਾ ਕੋਈ ਫਾਇਦਾ ਨਹੀਂ।
ਉਹ ਕਰੇ ਦਾ ਕੋਈ ਫਾਇਦਾ ਨਹੀਂ।
ਮਿੰਟ 'ਚ ਸਵਾਹਾ ਹੋ ਜੂਗੀ,
ਫਾਇਦਾ ਨਹੀਂ ਉਸ ਚੀਜ਼ ਦਾ।
ਹਾਂ, ਉਹੀ ਤਾਂ ਹੈ।
ਉਹਦਾ ਫਿਰ ਉਹਦਾ ਪਾਠ ਕਰੇ ਦਾ ਕੋਈ ਫਾਇਦਾ ਨਹੀਂ
ਕੋਈ ਫਾਇਦਾ ਨਹੀਂ।
ਜੇ ਇੱਕ ਮਿੰਟ ਵੀ ਬੰਦਾ ਮਨ ਲਾ ਕੇ ਰੱਬ ਦਾ ਨਾਮ ਲੈ ਲਵੇ ਨਾ, ਉਹੀ ਬਹੁਤ ਆ।
ਜੇ ਚੁਗਲੀਆਂ ਕਰੇ।
ਜਿਹੜਾ
ਹੂੰ
ਬਹੁਤ
ਆਪਾਂ ਪਾਠ ਕਰਨ ਦੇ ਘੰਟਾ ਇੱਧਰ ਉੱਧਰ ਧਿਆਨ ਦੇਈ ਜਾਂਦੇ, ਉਹਦੇ ਨਾਲ ਤਾਂ ਇੱਕ ਮਿੰਟ ਵੀ ਉਹ ਧਿਆਨ ਲਾ ਕੇ ਕਰ ਲਵੇ ਨਾ, ਇੱਕ ਮਿੰਟ ਬਹੁਤ।
ਤੇ ਗੁਰੂ ਮਹਾਰਾਜ ਨੇ ਗੱਲ ਏਦਾਂ ਹੀ ਕਹੀ ਹੈ, ਜਿੰਨਾ ਕੁ ਮੈਨੂੰ ਗਿਆਨ ਹੈ ਜੀ, ਕਹਿੰਦੇ ਅਸੀਂ
ਹੋਰ।
ਹੂੰ
ਗੁਰਦੁਆਰਾ ਸਾਹਿਬ ਜਾਂਦੇ ਮੱਥੇ ਰਗੜਦੇ ਆ, ਪਰ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਵਾ, ਜੇ ਤੁਸੀਂ ਉਹਦੇ ਉੱਤੇ ਵਿਚਾਰ ਕਰ ਲਓ, ਬਹੁਤ ਬੜੀ ਗੱਲ ਹੋ ਜਾਂਦੀ ਆ।
ਹੂੰ
ਅਸੀਂ ਉੱਥੇ ਜਾਂਦੇ ਆ, ਸ਼ਾਮ ਨੂੰ ਪਾਠ ਰੱਖਿਆ ਵਾ ਹੁੰਦਾ ਏ, ਬਾਣੀ ਚੱਲਦੀ ਹੁੰਦੀ ਹੈ ਜੀ, ਫਲਾਂ- ਗੱਲਾਂ ਕਰਦੀਆਂ ਹੁੰਦੀਆਂ, ਆਏਂ ਹੋ ਗਿਆ ਜੀ, ਉਹ ਹੋ ਗਿਆ, ਆਏਂ ਹੋ ਗਿਆ, ਉਹ ਹੋ ਗਿਆ। ਅਸੀਂ ਕਰਨ ਕੀ ਗਏ ਆ? ਰੱਬ ਕੋਲ ਦਿਖਾਵਾ ਕਰਨ ਗਏ ਅਸੀਂ ਬਈ ਤੇਰੇ ਮੱਥਾ ਟੇਕ ਕੇ ਆ ਗਏ ਬਸ।
ਹੂੰ।
ਜਦ ਕਿ ਮਹਾਰਾਜ ਕਹਿੰਦਾ ਵੀ ਜਿਹੜਾ ਕੁਝ ਮੈਂ ਬੋਲਿਆ ਹੈ ਨਾ, ਉਹਦੇ ਪਰ ਜੇ ਤੁਸੀਂ ਅਮਲ ਕਰ ਲਓ, ਵਿਚਾਰ ਕਰ ਲਓ, ਬਹੁਤ ਬੜੀ ਗੱਲ ਹੋ ਜਾਂਦੀ ਆ। ਚਲੋ।
ਨਿਆਣੇ ਨਿਆਣੇ ਤਾਂ ਬਹੁਤ ਖੁਸ਼ ਹੋ ਗਏ ਸਵੇਰੋਂ ਆ ਕੇ ਵੀ ਮਸੋਂ ਆਏ ਆ ਅਸੀਂ
ਹੂੰ।
ਜਦ ਅਸੀਂ ਉਤਰੇ ਨਾ ਬੱਸ ਤੇ, ਨੂਰ ਸੁੱਤੀ ਉੱਠੀ, ਕਹਿੰਦੇ ਮੈਂ ਤਾਂ ਗੱਡੀ 'ਚ ਬਹਿਣਾ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਕਹਿੰਦੀ।
ਉਰੇ।
ਇਹਨਾਂ ਨੇ ਨੀ ਦੇਖੀ ਰਵਿੰਦਰ ਨੇ?
ਹਾਂ,
ਨਾ ਭਾਜੀ ਨੂੰ ਅਸੀਂ ਬੁਲਾਇਆ ਨਾ, ਤੇਰਾ ਭਾਜੀ ਬੁਲਾ ਕੇ ਲੈ ਕੇ ਆਇਆ ਰਵਿੰਦਰ ਭਾਜੀ ਨੂੰ। ਅਸੀਂ ਕਿਹਾ ਵੀ ਚੱਲ ਚਾਚੂ ਕੋਲ ਬੈਠੀ, ਕਹਿੰਦੀ ਮੈਂ ਤਾਂ ਬੈਠਣਾ ਹੀ ਨਹੀਂ, ਬੈਠਣਾ ਹੀ ਨਹੀਂ, ਕਹਿੰਦੀ ਮੈਂ ਤਾਂ ਬੈਠਣਾ ਹੀ ਨਹੀਂ।
ਮੈਂ ਤਾਂ ਬੱਸ ਵਿੱਚ ਹੀ ਬੈਠਾ। ਬੱਸ
ਹਾਂ
ਅੱਛਾ, ਉਹ ਬੱਸ 'ਚ ਤਾਂ ਨੀ ਦੀਦੀ ਤੰਗ ਕਰਿਆ?
ਬੱਸ
ਨਾ ਨਾ, ਬੱਸ 'ਚ ਮਾੜਾ ਮੋਟਾ ਕਰਦੇ ਸੀਗੇ, ਦੋਵੇਂ ਉੱਠ ਜਾਂਦੇ ਸੀ ਨਾ ਇਕੱਠੇ ਹੀ ਫਿਰ।
ਹੂੰ।
ਹਾਂ
ਹਾਂ,
ਹੂੰ ਐ ਤਾਂ ਦੁੱਧ ਪੀ ਕੇ ਸੁੱਤੇ ਗਏ,
ਰਾਤ ਨੂੰ?
ਹਾਂ
ਜਾਂਦਿਆਂ ਨੇ ਥੋੜਾ ਜ਼ਿਆਦਾ ਤੰਗ ਕਰਿਆ, ਆਉਂਦੇ ਠੀਕ ਰਹੇ।
ਪਤਾ ਕਿਆ ਗੱਲ ਆ, ਬੱਸ ਵਿੱਚ ਮਿਲੇ ਜਾਂਦੇ ਝੂਟੇ ਨਿਆਣੇ ਨੂੰ, ਨਿਆਣੇ ਦੀ ਨੀਂਦ ਪੂਰੀ ਹੋਈ ਜਾਂਦੀ, ਫਿਰ
ਹੂੰ
ਪਰ ਮਨਕੀਰਤ ਨਹੀਂ,
ਉੱਠਦੇ ਘੱਟ ਹੈ।
ਹੂੰ
ਮਨਕੀਰਤ ਆਪਣੇ ਜਿੰਨਾ ਸੋਹਣਾ ਓਨਾ ਹੀ ਸੌਂਦਾ ਰਿਹਾ।
ਹੂੰ।
ਹਾਂ, ਉਹ ਕਰਦਾ ਹੋਣਾ ਤੰਗ ਜ਼ਿਆਦਾ।
ਹਮ, ਉਹੀ ਕਰਦਾ ਰਿਹਾ।
ਹਮ,
ਚੱਲ।
ਨੂਰ ਤਾਂ ਵਿਚਾਰੀ ਖੇਲੀ ਜਾਂਦੀ ਬੱਸ ਦੇ ਆਲੇ ਦੁਆਲੇ ਬਹਿ ਕੇ, ਬਾਹਰ ਦੀਆਂ ਲਾਈਟਾਂ ਦੇਖੀ ਜਾਣੀਆਂ ਨੂਰ ਨੇ,
ਹਾਂ
ਅੱਛਾ।
ਇਹ ਕਿੱਥੇ ਦੇਖਦਾ।
ਹਾਂ।
ਬਹੁਤ ਵਿਗੜਿਆ ਵਾ ਤਾਂ।
ਇਹ ਤਾਂ ਬਹੁਤ ਕਦੀ ਜੇ ਕਿਤੇ ਇਹਨੂੰ ਕੱਲਾ ਅਸੀਂ ਮਿੰਟ ਨਹੀਂ ਛੱਡ ਸਕਦੇ, ਹੱਥਾਂ ਚੋਂ ਵੀ ਛੁੱਟ ਕੇ ਨਾ ਦੋ ਵਾਰ ਉਰੇ ਸਿਰ ਮਰਾ ਲਿਆ
ਆਏ ਆਏ ਸਵੇਰ।
ਹਾਂ।
ਜਾਂਦੇ ਨੇ ਉਰੇ ਤੇ।
ਕਿਆ ਕਹੇ ਬੰਦਾ,
ਪਤਾ ਕਿਆ ਗੱਲ ਹੈ, ਜਾਂ ਨਿਆਣੇ ਨਹੀਂ ਤੇ ਹੈਗੇ ਸਾਨੂੰ ਉੱਬੂ ਚੁੱਬੂ ਆਉਂਦੇ ਤੇ ਹੁਣ ਜ਼ਿਆਦਾ
ਹੋਰ।
ਹੋਰ ਕਿਆ।
ਇਹ ਆਏ ਨਾ ਸਾਡੇ ਰੌਣਕ ਘਰ ਚ ਹੋਊਗੀ, ਮਾਰ ਕੇ ਵਿਹੜੇ ਚ ਖਲਾਰਾ ਹੀ ਖਲਾਰਾ ਸੁੱਟਿਆ
ਉਹਦੇ
ਸਾਹ ਆ ਜਾਂਦਾ ਘਰ ਨੂੰ, ਪਤਾ ਲੱਗਦਾ ਵੀ ਬੰਦੇ
ਪਿਆ ਹੁਣ। ਹੋਰ
ਹਾਂ
ਵੱਸਦੇ ਆ ਉਰੇ। ਹੁਣ ਅਸੀਂ
ਹਾਂ,
ਹਾਂ।
ਕਿਆ ਰੋਲੇ ਪਾਉਣੇ ਆ।
ਆ ਵੀ ਦੇਖੀ ਜਾਂਦੀ ਆ ਵੀ ਮੈਨੂੰ ਦਿਖਦੇ ਨਹੀਂ
ਬਈ ਮੈਨੂੰ
ਇਹ ਦੀਦੀ ਆਏ
ਬਹੁਤ ਸੋਹਣੀ।
ਖੇਡੂਗੇ
ਲੱਭੇ ਆਏ ਵੀ ਦੀਦੀ ਕਿੱਥੇ
ਹੂੰ ਨਿਆਣੇ ਦਾ ਹੋ ਜਾਂਦਾ।
ਹਾਂ,
ਆ, ਆਪਣੇ ਆਪ
ਨਿਆਣੇ।
ਅੱਜ
ਜਿਵੇਂ ਬਾਹਰ ਟੇਕ
ਨੂੰ।
ਇਹਨਾਂ ਨੇ ਕਿੰਨੇ ਗਲਾਸ ਭਾਂਡੇ ਖਿਲਾਰੇ ਵੇ,
ਬਹਿੰਦੀ ਤੇ ਨਾ ਮੈਂ।
ਹਮ
ਗਲਾਸੀਆਂ ਨੂਰ ਲਈ ਜਾਂਦੀ ਪਾਣੀ ਭਰ ਭਰ ਕੇ ਅੰਦਰ ਤੇ।
ਹੋਰ ਕਿਆ, ਆਨੇ ਬਹਾਨੇ ਸੇ ਲੱਭੇ।
ਹਾਂ, ਆਹ ਨਾ ਮੈਂ ਗੋਦੀ ਬਿਠਾਈ ਵੀ ਐ ਦੇਖ ਉਹਨਾਂ ਨੂੰ, ਐ ਕਰ ਕਰਕੇ ਐ ਦੋਹਾਂ ਨੂੰ ਐ ਖੇਲਦੇ ਨੂੰ
ਹਾਂ
ਨਿਆਣਿਆਂ ਗਲੇ ਰੌਣਕ ਆ ਭਾਈ,
ਐ ਝਾਕਦੀ ਹੈ ਫਿਰ ਵੀ ਹਾਂ ਮੈਨੂੰ ਦਿਖ ਗਏ ਹੁਣ।
ਇਹ
ਹੋ ਜਾਂਦਾ।
ਬੱਚਿਆਂ ਗਲੇ ਸਭ ਕੁਛ ਆ।
ਉਹ ਕਹੀ ਜਾਂਦੀ ਮੇਲਾ ਪੁੱਤ, ਮੇਲਾ ਪੁੱਤ, ਮੇਰਾ
ਮੇਰਾ ਹੱਥ
ਲੈ ਦੱਸ ਮੇਲਾ ਹੱਕ ਗੁਰੂ ਪੁੱਤਰ
ਹੱਥ ਨਾ
ਆਪਣੇ ਤੇ ਇੰਨਾ ਕਹਿ ਨਹੀਂ ਹੁੰਦਾ ਇੰਨਾ ਸੋਹਣਾ ਜਿੰਨਾ ਉਹ
ਹਾਂ।
ਹਾਦੁਰ
ਸੋਹਣਾ ਕਹਿੰਦੀ ਆ।
ਅੰਦਰ
ਹਾਦੁਰ ਕਹਿੰਦੀ ਮੇਰਾ ਹਾਦੁਰ,
ਹਾਂ ਗੁਰੂ।
ਮੇਰਾ ਪੁੱਤ।
ਮੇਲਾ ਪੁੱਤ, ਮੇਲਾ ਪੁੱਤ। ਮੈਂ ਕਿਹਾ ਤੂੰ ਆ ਬੜੀ ਸਿਆਣੀ ਦਾਨੀ ਬਣ ਗਈ।
ਹੂੰ।
ਬਹੁਤ ਹੋ ਜਾਂਦਾ ਉਹਦਾ।
ਚਲੋ ਕੋਈ ਗੱਲ ਨਹੀਂ,
ਇਹ ਵੀ ਹੱਸਦੀ ਖੁਸ਼ ਹੁੰਦੀ ਹੈ।
ਉਹਦੇ ਮੰਮੀ ਹੁਣਾਂ ਦਾ ਜੀ ਨਹੀਂ ਲੱਗਦਾ ਹੁਣ,
ਹਾਂ।
ਹੁੰਦਾ ਹੀ ਆ।
ਉਹਨਾਂ
ਹਾਂ, ਅੱਬੂ ਚੁੱਬੂ
ਹਾਂ
ਦਾ ਔਖਾ ਹੈ।
ਆ ਗਏ ਹੋਣੇ ਉਧਰ ਵੀ।
ਉਹਨਾਂ ਦੇ ਵਿਹੜੇ 'ਚ ਇੰਨਾ ਖਲਾਰਾ ਪਾਇਆ ਵੇ ਤਾਂ ਮੰਮੀ ਨੇ ਆਏ ਤਾਂ ਬਿਸਕੁਟ ਕੌਲੀਆਂ, ਅਹ ਜਿੱਦਾਂ ਪਲਾਸਟਿਕ ਦੀ ਕੌਲੀਆਂ ਨਹੀਂ ਹੁੰਦੀਆਂ ਡਿਨਰ ਸੈੱਟ, ਉਹੋ ਜਿਹੇ ਭਾਂਡੇ ਇਕੱਠੀ ਕਰੀ ਫਿਰਦੇ, ਲਾਲ ਨੀਲੀਆਂ ਕੌਲੀਆਂ ਰੋਜ਼,
ਹਾਂ, ਦੱਸ।
ਚੱਲ ਹੁਣ
ਕੋਈ ਉਹ ਉੱਥੇ ਕਦੀ ਉਹ ਉੱਥੇ।
ਮੈਂ ਵੀ ਵੀ ਖੇਲੂਗੇ।
ਲੋਹੜੀ ਮਨਾਉਣੀ ਆ ਜਾਂ ਨਿਆਣਿਆਂ ਨੇ ਮਨਾ ਲੈਣਾ।
ਹੂੰ
ਹੋਰ
ਵੀ ਨਿਆਣੇ ਖੇਲੂਗੇ।
ਤਾਂ ਲੋਹੜੀ ਮਨਾਉਂਗੇ ਇਹਨਾਂ ਦੀ ਨਿਆਣੇ ਦੀ, ਫਿਰ ਆਉਂਗੇ ਮੰਮੀ ਹੁਣੀ,
ਹੂੰ।
ਹਮ ਫਿਰ ਪ੍ਰੋਗਰਾਮ ਕਰ ਲਓ।
ਫਿਰ ਪ੍ਰੋਗਰਾਮ ਕਰਾਂ।
ਚੱਲ ਭਾਈ, ਨਿਆਣੇ ਕਰੀ ਰੌਣਕ ਆ ਬਾਈ।
ਹੋਰ ਕਿਆ ਚਾਹੀਦਾ।
ਹੂੰ
ਸਾਨੂੰ ਤਾਂ ਰੋਜ਼ਾਂ ਆਏ ਉੱਬੂ ਚੁੱਬੂ ਵੀ ਚਾਰ ਜੀ ਘਰ ਦੇ ਗਏ ਵੇ ਆ।
ਮੋਲੂ ਨਹੀਂ ਫਿਰ ਵਿਆਹ ਨੂੰ ਆਇਆ ਹਨਾ।
ਨਹੀਂ ਮੋਲੂ ਨਹੀਂ ਆਇਆ, ਪਰ ਐ ਨਾ ਉਹ ਕਹਿੰਦਾ ਵੀ ਮੈਂ ਲੋਹੜੀ ਲੂੜੀ ਤੇ ਇੱਧਰ ਨੂੰ ਆ ਜਾਊਗਾ, ਫਿਰ ਮਾਸੀ ਹੁਣੀ ਸ਼ਾਇਦ ਉਰੇ ਨੂੰ ਵੀ ਆਉਣ ਨਾ ਲੋਹੜੀ ਤੇ।
ਹੂੰ।
ਹਮ।
ਚਲੋ ਵਧੀਆ ਗੱਲ ਆ, ਠੀਕ ਆ।
ਹੂੰ ਮੈਂ ਇਹਨੂੰ ਕਹਿ ਕੇ ਆਈ ਨਾ ਸਾਰਿਆਂ ਨੂੰ।
ਹੂੰ। ਚਲੋ ਭਾਈ ਜੇ ਦੂਰ ਗਿਆ ਬੰਦਾ ਚੱਲ ਫਿਰ ਵਧੀਆ ਮਿਲਣ ਹੁੰਦਾ ਵੀ ਚੱਲ ਬਣ ਜੂਗਾ।
ਬੂਟ ਸਾਡੇ ਕੁਛ ਬਾਹਰ ਵੀ ਪਏ ਆ, ਬਾਹਰ ਕੰਧ ਕੋਲ।
ਹੋਰ ਕਿਆ, ਬਹਾਨੇ ਸਿਰ ਮਾਸੀਆਂ ਵੀ ਘੁੰਮ ਜੂਗੀਆਂ ਹਨਾ, ਸਾਰੇ ਘੁੰਮ ਜਾਣਗੇ।
ਹੂੰ। ਹੋਰ।
ਬਹਾਨੇ ਨਾਲੇ ਆ ਹੁੰਦਾ, ਊਂ ਨੀ ਨਿਕਲ ਹੁੰਦਾ ਘਰ ਤੇ।
ਹਾਂ।
ਹੁਣ ਤਾਂ ਕੋਈ ਆ ਨਹੀਂ ਹੁੰਦਾ।
ਆਹ
ਲੋਹੜੀ ਮਨਾਵਾਂਗੇ ਫਿਰ ਲੋਹੜੀ ਨੂੰ ਬੁਲਾਵਾਂਗੇ।
ਐ ਤਾਂ ਸਾਡੇ ਵਿਆਹ ਨੂੰ ਆਏ ਵੇ ਸੀਗੇ ਬਸ, ਸਾਡੇ ਵਿਆਹ ਨੂੰ ਆਏ ਵੇ ਸੀਗੇ,
ਹੈਂ। ਹਾਂ।
ਹਾਂ, ਵਿਆਹ ਨੂੰ ਆਏ ਤੇ
ਵਿਆਹ ਨੂੰ ਹੀ ਆਏ ਸੀਗੇ।
ਚੱਲ ਲੋਹੜੀ ਨੂੰ ਬੁਲਾ ਲਓ ਆ।
ਹੂੰ ਲੋਹੜੀ ਨੂੰ ਮੈਂ ਕਿਹਾ ਸੀਗਾ।
ਹੂੰ।
ਹੂੰ
ਆ ਐਂ ਤਾਂ ਵਿਆਹ ਨੂੰ ਆ ਲਏ ਭਲਾ, ਪਰ ਹੁਣ ਆਏ ਵੀ ਬਹਾਨੇ ਨਾਲ ਨਿਕਲ ਹੁੰਦਾ,
ਹੂੰ
ਪ੍ਰੋਗਰਾਮ ਕਰ ਲਓ।
ਹੁਣ ਮੁੰਡੇ ਦੇ ਲੋਹੜੀ ਕਰਕੇ ਆ ਜੂਗੇ।
ਹਮ
ਉਹੀ ਹੈਗਾ, ਦੇਖਦੇ ਹਾਂ ਲੋਹੜੀ ਕਿੱਦਾਂ ਰੱਖ ਹੁੰਦੀ ਹੈ।
ਹਾਂ,
ਮਹਾਰਾਜ ਤੰਦਰੁਸਤੀ ਰੱਖੇ।
ਹੂੰ
ਹੋਰ ਭਾਈ।
ਸਲਾਹ ਸਲੂਹ ਬਣੂਗੀ ਫੇਰ ਦੱਸਾਂਗੇ ਜੀ ਅਸੀਂ ਤੁਹਾਨੂੰ ਸਾਰਿਆਂ ਨੂੰ ਕਿਆ ਕੁਝ ਬਣਦਾ ਜੀ।
ਹੂੰ।
ਸੋ ਅਸੀਂ ਇੱਕ ਨਵੇਂ ਟ੍ਰਿਪ ਦਾ ਪਲਾਨ ਕਰ ਰਹੇ ਹਾਂ।
ਹੂੰ
ਕਈਆਂ ਦੇ ਕਾਲਜਿਆਂ ਦੇ ਵਿੱਚ ਲੱਗਣੀ ਆ ਜੀ ਅੱਗ ਟ੍ਰਿਪ ਟ੍ਰਿਪ ਬਾਰੇ ਸੁਣ ਕੇ।
ਹੂੰ
ਉਹ ਜੀ ਹੁਣ ਸਰਦਾਰ ਜੀ ਉਹ ਚੱਲਣਾ ਪਾਉਣਗੇ ਜੀ, ਤੁਸੀਂ ਸੋਚਿਓ ਨਾ ਜਾ
ਹਾਂ ਹਾਂ
ਸਤਨਾਮ।
ਉਹ ਟ੍ਰਿਪ ਪਰ ਮੈਂ ਚੱਲੀ ਆ, ਮੰਮੀ ਚੱਲੇ ਆ, ਸਰਦਾਰ ਜੀ ਚੱਲੇ ਆ, ਸਾਡੀ ਹਰਗੁਣ ਚੱਲੀ ਆ, ਇੱਕ ਬੰਦਾ ਹੋਰ ਚੱਲਿਆ ਜੀ।
ਵੀ ਕਿਆ ਕਰਨਾ।
ਜੇ ਮੈਂ ਤੁਹਾਨੂੰ ਦਾ ਨਾਮ ਦੱਸਤਾ ਤੁਸੀਂ ਗੈਸ ਮਾਰ ਲੈਣਾ, ਉਹ ਰਾਜ ਹੈ ਜੀ।
ਰਾਜ ਆਓ, ਰਾਜ ਆਊਗਾ। ਹੂੰ
ਬਸ ਹੁਣ ਤੁਸੀਂ ਐਂ ਸੋਚ ਲਿਆ ਜੀ ਅਸੀਂ ਆਪਣੀ ਮਾਤਾ ਨੂੰ ਜਹਾਜ਼ ਦੀ ਸੈਰ ਕਰਾਉਣ ਲੱਗੇ ਹਾਂ।
ਠੀਕ ਕਹਿੰਦੇ ਪੈਣ ਦੋ, ਆਹੀ ਤਾਂ ਚਾਹੁੰਦੇ ਆ, ਪੈਣ ਦੋ।
ਸੋਚਾਂ 'ਚ ਪੈ ਜਾਣਾ ਸਭ ਨੇ।
ਇਹ ਵੀ ਸਾਡੀ ਫੈਮਿਲੀ ਆਪਣੀ ਓ ਆ, ਚਾਹੇ ਸਾਨੂੰ ਪਿਆਰ ਕਰਦੀ ਆ ਵਿੱਚ, ਚਾਹੇ ਸਾਨੂੰ ਨਫ਼ਰਤ ਕਰਦੀ ਆ,
ਹਾਂ।
ਹੂੰ
ਸਾਡੀ ਆਪਣੀ ਆ, ਤਾਂ ਸਾਨੂੰ ਮਾੜਾ ਚੰਗਾ ਬੋਲਦੀ ਆ। ਨਹੀਂ ਅੱਜ ਕੱਲ ਕਿਹਦੇ ਕੋਲ ਟਾਈਮ ਆ ਕਿਸੇ ਨੂੰ ਮਾੜਾ ਚੰਗਾ ਬੋਲਣ ਦਾ? ਸਹੀ ਹੈ ਜੀ ਗੱਲ। ਸੋ ਭਾਈ ਸਾਨੂੰ ਜ਼ਰੂਰ ਦੱਸਿਓ।
ਹੂੰ।
ਤੇ ਹੁਣ ਵਿੱਚ ਨੂੰ ਥੋੜੀ ਜਿਹੀ ਗੱਲ ਆਈ ਹੋਈ ਨਹੀਂ, ਪਾਪਾ ਜੀ ਨੂੰ ਨਹੀਂ ਲੈ ਕੇ ਚੱਲੇ, ਪਾਪਾ ਜੀ ਨੂੰ ਵੀ ਆਏ ਸਾਲ ਅਗਲੇ ਸਾਲ ਨੂੰ ਲੈ ਜਾਣਾ ਜੀ ਅਸੀਂ।
ਹੂੰ
ਪਾਪਾ ਜੀ ਨੂੰ ਵੀ ਅਸੀਂ ਸਾਈਨ ਕਰ ਲਿਆ।
ਹੂੰ।
ਕਹਿ ਸਲਾਹ ਤਾਂ ਬਣਦੀ ਤੀ ਜੀ ਦੀਦੀ ਦੀ ਜਾਣ ਦੀ।
ਹੂੰ।
ਹੂੰ।
ਦੀਦੀ ਕਹਿੰਦੇ ਭਾਈ ਮਨਕੀਰਤ ਨਹੀਂ ਟਿਕਦਾ, ਇਹਨਾਂ ਕਹਿੰਦੇ ਜਹਾਜ਼ 'ਚ ਛਾਲ ਮਾਰਨੀ ਚਾਹੀਦੀ, ਇਹਨਾਂ ਦੇ ਲੱਛਣ
ਨਿਆਣਾ ਹੁੰਦਾ।
ਉਹਨਾਂ ਕਹਿਣਾ ਟਿੱਕੇ ਬੈਠੋ, ਹਿੱਲੋ ਨਾ, ਮਨਕੀਰਤ ਤਾਂ ਉਹਨਾਂ ਕਹਿਣਾ ਤੂੰ ਮੈਨੂੰ ਚੱਕ ਕੇ ਘੁਮਾ ਵਿੱਚ।
ਆਏ ਕਰਨਾ ਜੀ। ਦੀਦੀ ਕਹਿੰਦੇ ਨਹੀਂ, ਦੀਦੀ ਕਹਿੰਦੇ ਦੋ ਤਿੰਨ ਸਾਲ ਤੱਕ ਚੱਲੂਗੇ, ਠੀਕ ਹੈ ਨੀ ਦੀਦੀ?
ਹੂੰ, ਥੋੜੇ ਬੜੇ ਹੋ ਜਾਣਾ
ਨਿਆਣੇ
ਥੋੜੇ ਜਿਹੇ
ਨਿਆਣੇ।
ਬੜੇ ਹੋ ਜਾਣ।
ਬੜੇ ਹੋ ਜਾਣ ਤੇ ਕੋਈ ਗੱਲ ਨਹੀਂ, ਚਲੋ ਜਿਹਦਾ ਜਿਹਦਾ ਹੁਕਮ ਆ ਉਹਨੇ ਹੀ ਜਾਣਾ, ਸਿੱਧੀ ਜੀ ਗੱਲ ਆ।
ਹੂੰ ਹੂੰ
ਚਲੋ ਠੀਕ ਆ ਜੀ, ਫਿਰ ਹੁਣ ਤੁਹਾਨੂੰ ਅਗਲੇ ਬਲੌਗ 'ਚ ਮਿਲਦੇ ਆ ਜੀ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਸੋਚਿਓ ਜ਼ਰੂਰ ਕਿੱਥੇ ਨੂੰ ਚੱਲੀਆਂ ਜੀ ਅਸੀਂ ਸੰਗਤਾਂ, ਠੀਕ ਹੈ। ਅਹ ਤੁਹਾਡੇ ਲਈ ਵੀ ਜੀ ਰਹੂਗਾ ਸਰਪ੍ਰਾਈਜ਼। ਇਹ ਸਰਪ੍ਰਾਈਜ਼ ਦਾ ਸਾਰਾ ਚਾਨਣਾ ਖੋਲਣਗੇ ਜੀ ਸਾਡੇ ਸਰਦਾਰ ਜੀ, ਕੀ ਕਰਨਾ ਕਿੱਦਾਂ ਕਰਨਾ ਜੀ। ਫਿਲਹਾਲ ਉਹ ਕਿਤੇ ਬਾਹਰ ਗਏ ਹੋਏ ਆ। ਠੀਕ ਹੈ ਜੀ, ਫਿਰ ਓਕੇ ਬਾਏ ਬਾਏ। ਅੱਛਾ ਦਾ ਚੂਹਾ ਏ ਜੀ, ਚੂਹਾ ਜੀ ਨੀਂਦ ਚ ਹੈ। ਆ ਦੇਖ, ਆ ਦੇਖ,
ਭਈ ਲਵਪ੍ਰੀਤ, ਵਿਆਹ ਦੀ ਤਾਂ ਖੜਾਕ ਦੇ ਦੇ, ਕਿਆ ਲਿਆਂਦਾ ਅੱਜ ਦੇਖਦਾ ਸਹੀ।
ਆ ਦੇਖ, ਖਾਂਦੀ ਆ ਫਿਰਦੀ ਆ।
ਆਹਾ, ਬੂੰਦੀ
ਹੂੰ। ਜਸਮੀਨ ਦੇਖ, ਲਿਆਂਦੀ ਆ।
ਕੋਲੀ ਪਾ ਕੇ ਲਿਆ।
ਕੌਲੀ ਚ ਦੋ ਤੁਸੀਂ ਪਹਿਲਾਂ, ਦੀਦੀ ਤਾਂ ਹੱਥਾਂ 'ਚ ਟੇਸਟ ਕਰਾਉਂਦੀ ਆ ਵੀ।
ਪਹਿਲਾਂ ਕਹਿੰਦੀ ਥੋੜੀ ਥੋੜੀ ਇੱਕਣੀ ਦੇਖੋ।
ਨਹੀਂ
ਟੈਸਟ ਕਰਾਉਂਦੀ।
ਟੇਸਟ
ਹੂੰ।
ਬੂੰਦੀ
ਕੌਲੀਆਂ ਮੈਂ ਲਿਆ ਪਾਗਾ, ਫਿਰ ਟੈਸਟ ਕਰੂੰਗੇ।
ਪਾਪਾ ਜੀ, ਬੂੰਦੀ ਖਾ ਕੇ ਦੇਖੋ, ਫਿਰ ਮੈਨੂੰ ਦੱਸਿਓ ਇੱਕ ਗੱਲ, ਫਿਰ ਮੈਂ ਤੁਹਾਨੂੰ ਦੱਸੂ।
ਅੱਛਾ।
ਕਹੇ ਜੀ ਆ।
ਨਹੀਂ ਆ ਗੱਲ ਮੈਂ ਜਾ ਬਹਿ ਜਾ ਕਰੀ ਵੀ।
ਨਹੀਂ ਬਹਿ ਜਾ ਬਹਿ ਜਾ ਤਾਂ ਕਰੀ ਵੀ ਆ ਪਾਪਾ ਜੀ, ਗੱਲ ਆਏ ਆ ਵੀ ਮਿੱਠਾ ਨਹੀਂ ਹੈਗਾ ਨਾ।
ਹੂੰ।
ਆਪਣੇ
ਉਹੀ ਗੱਲ ਆ।
ਆ ਮਿੱਠਾ ਹਿਸਾਬ ਦਾ ਏ,
ਹੂੰ।
ਹਾਂ
ਬਹੁਤ ਵਧੀਆ ਬਣੀ ਵੀ ਮਠਿਆਈ।
ਮਿੱਠਾ ਹਿਸਾਬ ਦਾ, ਪਰ ਉਹ ਵੀ ਸਵਾਦ ਲੱਗਦੀ ਆ।
ਹੋਰ ਕਿਆ,
ਹੂੰ।
ਉਹ ਸਵਾਦ ਹੈ।
ਮਿੱਠਾ ਹੈ, ਬਹੁਤ ਵਧੀਆ ਬਣੀ ਵੀ ਆ ਦੀਦੀ। ਇਹ ਘਰ ਬਣਾਈ ਹੈ ਕਿ ਲੱਤੀ ਦੀ ਉਹਨਾਂ ਨੇ?
ਘਰ ਬਣਾਈ।
ਹੋਰ ਕਿਆ ਚਾਹੀਦਾ ਭਾਈ,
ਅੱਛਾ, ਘਰ ਬਣਾਈ ਹੈ।
ਦੱਸਾਂ ਕਿਆ ਹੈ, ਆਪਣੇ ਇੱਧਰ ਨਾ ਬਣਾਉਂਦੇ ਨਹੀਂ ਹੈਗੇ ਬੂੰਦੀ,
ਹੈਂ,
ਹੂੰ।
ਸਾਡੇ ਬਣਦੀ ਆ।
ਆਪਣੇ ਲੱਡੂ ਨਹੀਂ ਵੰਡ ਦਿੰਦੇ ਫਿਰ ਉਹਦੇ।
ਆਪਣੇ ਲੱਡੂ ਬਣਦੇ ਨੇ ਇਹਨਾਂ ਦੇ
ਆਹੋ
ਜੇ
ਇਹਨਾਂ ਫਿਰ ਬੂੰਦੀ
ਅੱਛਾ, ਆ, ਤੁਹਾਡੇ
ਜੇ ਇਹ ਜੀ
ਹੋਣੀ।
ਲੱਡੂ ਨਹੀਂ ਵੱਟੇ ਉੱਥੇ।
ਜੇ ਇਹ ਜੀ ਮਠਿਆਈ ਖਾਵਾ ਬੰਦਾ, ਸ਼ੂਗਰ ਤਾਂ ਲਾ ਕੇ ਨਹੀਂ ਆਉਣੀ।
ਐ ਤਾਂ ਲੱਡੂ ਵੀ ਬਣਾ ਦਿੰਦੇ ਆ, ਪਰ ਇਹ ਬੂੰਦੀ ਦੂਈ ਆ ਖਾਣੇ ਵਾਲੀ।
ਹੂੰ
ਹਾਂ।
ਅੱਛਾ, ਪਰ ਸਵਾਦ ਬਹੁਤ ਆ ਇਹ।
ਐ ਤਾਂ ਨੂਣ ਵਾਲੀ ਵੀ ਪਾਈ ਵੀ ਆ ਦੂਏ ਚ, ਦੂਏ ਲਿਫਾਫੇ ਚ ਨੂਣ ਵਾਲੀ ਆ।
ਹੂੰ ਬਾਈ ਸੱਚੀ ਗੱਲ ਆ, ਬਹੁਤ ਜ਼ਿਆਦਾ ਸਵਾਦ ਆ ਬਾਈ।
ਬਾਬਾ ਜੀ ਦੀ ਕਿਰਪਾ ਨਾਲ।
ਮੈਂ ਤਾਂ ਮਾਸੀ ਨੂੰ ਪਹਿਲਾਂ ਹੀ ਕਹਿਤਾ, ਮੈਂ
ਮਿੱਠਾ।
ਹੂੰ।
ਕਿਹਾ ਜੇ ਤੇਰੇ ਤੋਂ ਨਹੀਂ,
ਨਦੀ ਵਾਲ ਜਦੋਂ ਉਹ ਬਰਸੀ ਹੁੰਦੀ ਇਹੀ ਜਿਹੀ ਬਣਾਉਂਦੇ ਬਾਬੇ।
ਹਾਂ, ਆਹ ਬੂੰਦੀ ਬਣਦੀ ਇੱਥੇ।
ਮੈਂ ਕਿਹਾ ਜੇ ਤੇ ਨਹੀਂ ਝੋਲੇ ਭਰਨੇ, ਤੈਨੂੰ ਸ਼ਰਮ ਆਉਂਦੀ, ਮੈਨੂੰ ਦੋ ਲਿਫਾਫੇ ਦੇ, ਮੈਂ ਝੋਲੇ ਆਪੇ ਲਿਫਾਫੇ ਭਰ ਲੈਣੇ ਦੋ।
ਹੂੰ।
ਹੁਣ ਕ- ਖਾਣ ਪੀਣ ਚ ਕਿਆ ਸ਼ਰਮ ਆ?
ਨਹੀਂ, ਜਿੱਦਾਂ ਕਈ ਲੋਕ ਹੁੰਦੇ ਨਾ।
ਹੂੰ।
ਮਾਸੀ ਕਹਿੰਦੀ ਹੁਣ ਕਹੀ ਜੀ ਮੇਰੀ ਭਾਣਜੀ ਆ।
ਨਾ ਨਾ, ਕਹਿੰਦੇ
ਮਾਸੀ ਨੀ ਕੁਛ ਵੀ
ਉਹਨਾਂ ਨੂੰ ਕਹਿੰਦਾ।
ਹਾਂ
ਕਹਿੰਦੀ, ਕਹਿੰਦੀ ਲੈ ਜਾ ਆਇਆ ਪਏ ਲਿਫਾਫੇ ਭਰ ਲਾ।
ਹਾਂ
ਹੂੰ।
ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਅੱਛਾ।
ਹੋਰ ਕਿਆ, ਖਾਣੇ ਪੀਣੇ ਵਾਲੇ ਚ ਕਿਆ ਸ਼ਰਮ ਆ।
ਹਾਂ
ਹੁਣ ਕਿ ਇੱਥੇ ਤਾਂ ਮੰਮੀ ਨਾਲੇ ਅਹ ਨਾਲੇ ਮੰਮੀ ਇੱਥੇ ਆਪਣੇ ਕੰਮ ਕਰਨ ਵਾਲੇ ਉਹਨਾਂ ਨੂੰ ਚਾਹ ਚ ਪਾ ਕੇ ਦੇਤੀ, ਆਪਾਂ ਨੇ ਖਾ ਲਈ,
ਉਹ ਅਗਲਾ ਕਹਿੰਦਾ ਐਡੀ ਦੂਰ ਆਏ ਵੇ ਆ ਵਿਆਹ ਦੇਖਣ। ਹੋਰ।
ਹਾਂ ਹੋਰ
ਸੌ ਸੀਸਾਂ ਹੀ ਆ। ਹਾਂ।
ਪਤਾ ਕਿਆ ਹੈ, ਘਰੇ ਬਣਾਈ ਵੀ ਇਹਨਾਂ ਨੇ ਖੁੱਲੀ।
ਹੂੰ।
ਹਾਂ, ਵਧੀਆ ਹੈ।
ਹੂੰ।
ਡੱਡੂ ਨੀ ਵੱਟੇ ਹੈ।
ਨਹੀਂ, ਲੱਡੂ ਲੁੱਡੂ ਨਹੀਂ।
ਦੀਦੀ, ਉੱਥੇ ਵੀ ਕੋਠੀ ਝਾੜ ਦਿੰਦੇ ਆ, ਏਦਾਂ ਦਿੰਦੇ ਆ ਕੁਛ? ਕੋਠੀ ਝਾੜ ਦੇਤੀ ਜੀ।
ਨਹੀਂ, ਕੋਠੀ ਝਾੜ ਵਗੈਰਾ ਨਹੀਂ ਬੋਲਦੇ ਅਸੀਂ।
ਹੂੰ।
ਊਂ ਮਤਲਬ ਨਾਨਕਿਆਂ ਨੂੰ ਪਹਿਲਾਂ ਡੱਬਾ, ਜਿੱਦਾਂ ਮਠਿਆਈ ਨਾਲ ਡੱਬਾ ਦੇਈਦਾ ਏ।
ਹੂੰ, ਕਿਆ ਬੋਲਦੇ ਆ? ਵਿਆਹ ਤੇ ਬਾਅਦ ਜਿਹੜਾ ਜਾਂਦਾ ਹੁੰਦਾ।
ਗਿਆਰਾਂ ਕਿੱਲੋ ਮਠਿਆਈ ਨਾਨਕਿਆਂ ਦੀ।
ਐ- ਹਾਂ, ਪਹਿਲਾਂ ਹੀ ਦਿੰਦੇ ਆ, ਬਾਅਦ ਚੋਂ ਨਹੀਂ ਕੁਛ ਵੀ ਦਿੰਦੇ।
ਬਸ ਫਿਰ ਪਹਿਲਾਂ ਦਿੰਦੇ।
ਹੂੰ, ਕੋਠੀ ਝਾੜ ਨਹੀਂ ਦਿੰਦੇ ਹੈ।
ਬਾਅਦ ਚ ਕੋਠੀ ਜੇਕਰ ਕੋਠੀ ਝਾੜ ਕਹਿ ਦਿੰਦੇ ਵੀ ਮਠਿਆਈ ਵੀ ਦੇ ਆਓ ਬਾਅਦ ਚ, ਉਹਨੂੰ ਕੋਠੀ ਝਾੜ ਕਹਿ ਦਿੰਦੇ।
ਵਿਆਹ ਵਾਲੀ ਜਿਹੜੀ ਕੋਠੀ
ਜੇ
ਉਹ
ਝਾੜ ਕੇ ਸਾਰਾ ਕੁਛ, ਜਿੰਨੇ ਜਿੰਨੀ ਮਠਿਆਈ ਹੁੰਦੀ ਹੈ
ਸਾਰੀ ਝਾੜ ਝੂੜ ਕੇ।
ਐ ਨਹੀਂ ਹੁੰਦਾ ਸਾਡੇ।
ਥੋੜੀ ਥੋੜੀ ਪਹੁੰਚਾਉਣੀ ਹੁੰਦੀ ਆ।
ਪਹਿਲਾਂ ਸਾਨੂੰ ਡੱਬੇ ਨਾਲ ਕਾਰਡ ਦਿੰਦੇ ਆ, ਜਦ ਮੈਂ ਜਿੰਨਾ ਮੈਨੂੰ ਹੋਸ਼ ਵਿੱਚ ਮੇਰੇ ਉੱਤੇ ਸਾਹਮਣੇ ਹੋਇਆ,
ਹੂੰ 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 ਹੂੰ।
ਹੂੰ
ਡੱਬੇ ਨਾਲ ਮਠਿਆਈ ਦੇਤੀ।
ਹੂੰ।
ਹੂੰ।
ਤੇ ਫਿਰ ਮਤਲਬ ਬਾਅਦ ਚੋਂ ਮਠਿਆਈ ਦੇ ਦੇਣੀ ਵੰਡਣੇ ਨੂੰ, ਜਿੱਦਾਂ
ਹੂੰ।
ਹੂੰ।
ਭਤੀਏ ਦਾ ਵਿਆਹ ਹੋਇਆ, ਪਹਿਲਾ ਵਿਆਹ ਹੁੰਦਾ ਜਿੱਦਾਂ।
ਅੱਛਾ।
ਹਾਂ, ਏਦਾਂ ਦਿੰਦੇ ਆ। ਕਈ ਹਰ ਵਿਆਹ 'ਚ ਵੀ ਦੇਈ ਜਾਂਦੇ, ਕਈ ਪਹਿਲੇ ਦਿਨ।
ਦੀਦੀ, ਉੱਥੇ ਜਿਵੇਂ ਹੁਣ ਆਪਣੇ ਇੱਥੇ ਗੀਤ ਗਾਉਂਦੇ, ਉੱਥੇ ਵੀ ਗਾਉਂਦੇ ਆ ਜੀ?
ਹੂੰ।
ਅੱਛਾ।
ਸੱਤ ਗਿਆਰਾਂ ਪੰਜ ਓਦਾਂ।
ਅੱਛਾ, ਤੇਰੇ ਹੁੰਦੇ ਵੀ ਗਿਆ ਤਾਂ।
ਅੱਛਾ, ਇਕੱਠੀਆਂ ਹੋ ਕੇ ਗਾਉਣੀ ਆ।
ਮੈਂ ਤਾਂ ਮਾਮੇ ਘਰੇ ਇੱਧਰ ਉੱਧਰ ਘੁੰਮ ਸ਼ਗਨ ਵਾਲੇ ਦਿਨ, ਸ਼ਗਨ ਵਾਲੇ ਦਿਨ।
ਕਦੋਂ ਤਾਂ ਮੇਲ ਮੇਲ ਨਹੀਂ ਗਏ ਫਿਰ।
ਬਟਣਾ ਵਗੈਰਾ ਤਾਂ ਲੱਗਦੀ ਆ, ਉਹ ਜਾਗੋ ਵਗੈਰਾ ਵੀ ਨਿਕਲਦੀ ਉਹ ਆ, ਆਨੰਦ ਕਾਰਜ ਹੁੰਦੇ ਆ, ਸਮਝ ਲਓ ਉਵੇਂ ਮੁੜਦੀ ਗੱਡੀ ਵੀ ਹੁੰਦੀ ਆ।
ਹੂੰ ਹੂੰ। ਹਾਂ। ਹੂੰ, ਮੁੜਦੀ ਗੱਡੀ ਦੋ ਚਾਰ ਦਿਨ ਹਟ ਕੇ ਕਰਨੀ ਉਹਨਾਂ ਨੇ ਹਜੇ।
ਮੇਰਾ ਚੂਹਾ, ਐ ਮੇਰਾ ਚੂਹਾ,
ਅੱਛਾ।
ਹੂੰ।
ਮੇਰਾ ਪੁੱਤ ਛੋੜਾ
ਜਿੱਦਾਂ ਆਪਣੇ ਅਗਲੇ ਦਿਨ ਕਰ ਦਿੰਦੇ, ਜਦੇ ਕਰ ਦਿੰਦੇ ਆ।
ਹੂੰ।
ਜੋੜਾ ਪੁੱਤ।
ਕਈ ਜਦੇ ਫੇਰਾ ਪਵਾ ਦਿੰਦੇ ਆ ਵੀ ਉੱਥੇ ਦੇ ਮੋੜ ਤੇ ਲਿਆ ਕੇ ਮੋੜ ਕੇ,
ਹੂੰ।
ਹੂੰ।
ਪਰ ਇਹਨਾਂ ਥੋੜੇ ਦਿਨ ਹਟ ਕੇ ਕਰਨੀ ਸੀਗੀ।
ਕਈ ਹਾਂ ਮੋੜ ਤੇ ਮੋੜ ਲਿਆਉਂਦੇ, ਕਈ ਅਗਲੇ ਦਿਨ ਜਾਂਦੇ, ਜਿਵੇਂ ਮੇਰੀ ਤੇ ਰਵਿੰਦਰ ਦੀ ਗਈ ਤੇ ਵੀ ਅਸੀਂ ਅਗਲੇ ਦਿਨ ਗਏ ਤੇ।
ਹੂੰ
ਅਬੇ ਦੂਰ ਕਰਕੇ ਨਾ ਫਿਰ ਫੇਰਾ ਪਵਾ ਦਿੰਦੇ ਉਹ ਦੱਸ।
ਹਾਂ, ਕਈ ਫੇਰਾ ਪਵਾ ਦਿੰਦੇ ਆ।
ਹੂੰ।
ਹੂੰ।
ਇਹ ਚੱਲ ਕਈ ਨਾ ਹੁਣ ਪਤਾ ਕਿਆ ਗੱਲ ਹੋਣ ਲੱਗ ਜਾਂਦੀ ਆ ਵੀ ਚੱਲ ਕਾਹਨੂੰ ਖਰਚਾ ਕਰਾਉਣਾ ਹੈ।
ਹਾਂ,
ਹੁਣ ਆਪਣਾ ਤਾਂ ਬਲੌਗਾਂ ਦਾ ਚੱਕਰ ਤਾਂ ਆਪਾਂ ਨੂੰ ਤਾਂ ਤਾਂ ਕਰਨੀ ਪਈ ਆ ਸਾਰੀ ਗੱਲ ਉਹ ਹੋਈ।
ਵਾਹਿਗੁਰੂ। ਹਾਂ।
ਮੇਰੀ ਵੀ ਮੋੜ ਤੋਂ ਹੀ ਮੋੜ ਕੇ ਕਰ ਲਈ।
ਹਾਂ, ਵਧੀਆ।
ਫਿਰ ਮੈਨੂੰ ਮੰਮੀ ਹੁਣੀ ਲੈ ਗਏ ਸੀ, ਹਫ਼ਤਾ ਕੁ ਮੈਂ ਰਹੀ ਸੀਗੀ।
ਹੂੰ।
ਹੂੰ, ਏਦਾਂ ਕਰਿਆ ਸੀਗਾ।
ਏਦਾਂ ਠੀਕ ਆ।
ਹੂੰ।
ਸਾਰੇ ਕਹਿੰਦੇ ਇੰਨੀ ਦੂਰ ਵਿਆਹ, ਕਿੱਥੇ ਯੂਪੀ ਗਏ ਹੋਣੇ ਵਿਆਹਣ। ਮੈਂ ਕਿਹਾ ਯੂਪੀ ਨੀ ਅਸੀਂ ਵਿਆਹਣ ਗਏ, ਉਰੀ ਤੇ ਜ਼ਿਆਦੇ।
ਜਦ ਮੰਮੀ ਹੁਣ
ਹੂੰ, ਯੂਪੀ ਦੇ ਭਾਈ ਉਰੇ ਕੰਮ ਦੀ ਭਾਲ ਕਰਕੇ ਟੱਬਰ ਆਇਆ ਵਾ ਤਾਂ ਜੀ ਸਾਰਾ।
ਹਾਂ ਹਾਂ
ਪਹਿਲਾਂ ਮੋਲੂ ਕੰਮ ਕਰਦਾ ਸੀਗਾ ਉਰੇ,
ਹੂੰ।
ਹਾਂ ਪੁੱਤ ਹਾਂ।
ਫਿਰ ਮੋਲੂ ਨੂੰ ਕੰਮ ਠੀਕ ਲੱਗਿਆ, ਫਿਰ ਉਹਨੇ ਮੰਮੀ ਹੁਣਾਂ ਨੂੰ, ਮਤਲਬ ਨਾ ਉਹਨਾਂ ਨੇ ਮੈਨੂੰ ਉਰੇ ਵਿਆਹਣਾ ਸੀਗਾ, ਮੈਨੂੰ
ਹੂੰ।
ਫਿਰ ਸੁਣ ਤਾਂ ਸਹੀ, ਜਿਵੇਂ ਫਿਲਮਾਂ 'ਚ ਕਹਿੰਦੇ ਹੁੰਦੇ ਆ, ਫਿਰ ਇੱਕ ਦਿਨ ਮੰਮੀ ਬਾਜ਼ਾਰ 'ਚ ਤੁਰੀ ਜਾਂਦੀ ਸੀ, ਦੀਦੀ ਮੰਮੀ ਦੇ ਨਾਲ ਟਕਰਾਈ, ਦੀਦੀ ਨੇ ਮੰਮੀ ਨੂੰ ਦੇਖਿਆ, ਮੰਮੀ ਨੇ ਦੀਦੀ ਨੂੰ ਦੇਖਿਆ, ਇੱਕ ਦੂਜੇ ਦੇ ਹੋਸ਼ ਉੜ ਗਏ।
ਵਿਆਹ ਕੇ ਨਾ ਆਪ ਫਿਰ ਯੂਪੀ ਜਾਣਾ ਸੀਗਾ।
ਫਿਰ ਇੱਕ ਦੂਜੇ ਨੂੰ ਪਸੰਦ ਕਰਦੇ ਹੋਏ ਫਿਰ ਰਿਸ਼ਤਾ ਪੱਕਾ ਕਰ ਦਿੱਤਾ ਗਿਆ।
ਨਾ ਇਹੀ ਹੋਇਆ।
ਨਾ ਪਸੰਦ ਨਹੀਂ ਹੋਏ, ਸਾਡੇ ਵਿੱਚ ਘਰ ਵਿਚੋਲਾ ਪਿਆ ਸੀਗਾ।
ਨਹੀਂ ਨਹੀਂ, ਫਿਲਮਾਂ ਵਾਲੀ ਗੱਲ ਦੱਸਦੀ ਆ
ਨਹੀਂ, ਉਹ ਮੈਂ ਤੇਰੀ
ਹਾਂ।
ਮੈਂ।
ਤੈਂ ਫਿਲਮਾਂ ਦੀ ਗੱਲ ਦੱਸਦੀ, ਮੈਂ ਸੋਚਣ ਵਾਲੇ ਨੇ ਦੂਏ ਪਾਸੇ ਨੂੰ ਲੈ ਜਾਣਾ।
ਨਹੀਂ, ਪਤਾ ਕਿਆ ਗੱਲ ਹੈ, ਉਹਦੇ ਉਹਦੇ ਮੇਰਾ
ਇਹ ਵੀ ਗੱਲ ਆ, ਪੁੱਠਾ ਦਿਮਾਗ ਬਥੇਰੇ ਬੈਠੇ ਆ।
ਛੁੰਦਰੀ ਛੁੰਦਰੀ
ਲੱਡੂ, ਮੇਰੇ ਲੱਡੂ ਦੇਖੀ ਲੁੱਕ ਗਈ।
ਉਹ ਉਹ ਜਾੜਿਓ।
ਹੂੰ
ਆ ਜਾ ਪੁੱਤ।
ਪਤਾ ਕਿਆ ਗੱਲ ਹੈ, ਜਦ ਮੰਗਣਾ ਹੋਇਆ ਇਹਨਾਂ ਨੂੰ ਵੀ ਉਹੀ ਬਾਜ਼ਾਰ ਲੱਗਦਾ, ਸਾਨੂੰ ਵੀ ਉਹੀ ਲੱਗਦਾ, ਜਿੱਕਣ ਤੁਹਾਨੂੰ ਲੱਗਦਾ।
ਹੂੰ ਹੂੰ ਹਾਂ।
ਉੱਥੇ ਇਕੱਠੇ ਹੁੰਦੇ ਤੇ ਜੇ ਜੁੱਤੀ ਪਾਉਣੀ ਜਾਂ ਕੁਛ ਚੀਜ਼ ਲੈਣੀ ਆ,
ਹੂੰ
ਸਮਾਨ ਵਗੈਰਾ ਪਹਿਲਾਂ ਲੈ ਕੇ ਦਿੱਤਾ ਸੀ।
ਫਿਰ ਲਾਪਰੀ ਨੂੰ ਬੁਲਾ ਲੈਣਾ
ਹੂੰ
ਹੂੰ।
ਵੀ ਭੈ ਜੇ ਇਹਦੇ ਪਸੰਦ ਦੀ ਦਵਾ ਦਈਏ, ਵੀ ਜੁੱਤੀ ਜਾਤੀ ਪਵਾ ਦਈਏ, ਵੀ ਫਿਰ ਬੜੀ ਛੋਟੀ ਹੋ ਜਾਂਦੀ, ਫਿਰ ਬਾਅਦ ਚ ਔਖਾ ਹੋ ਜਾਂਦਾ ਸਾਈਜ਼ ਦਾ।
ਸਾਈਜ਼ ਦਾ ਇਸ਼ੂ ਹੋ ਜਾਂਦਾ।
ਹਾਂ, ਫਿਰ ਜੋ ਕੁਛ ਵੀ ਲੈਣਾ ਇਹਨੂੰ ਬੁਲਾ ਕੇ ਲੈਂਦੇ ਤੇ।
ਹੂੰ
ਜਾਂ ਅੱਗੇ ਤਾਂ ਬਲੌਗ ਬਣਦੇ ਹੀ ਨਹੀਂ ਤੇ ਹੈਗੇ, ਬਣਦੇ ਨਹੀਂ, ਬਣਦੇ ਹੁੰਦੇ ਫਿਰ ਤਾਂ
ਹੂੰ। ਜਾਂ ਤਾਂ ਬਣਦੇ ਹੀ ਨਹੀਂ ਤੇ ਜੇ ਬਣਦੇ ਤੇ ਗੱਲਾਂ ਹੀ ਕਾਹਦੀਆਂ ਦੀਆਂ।
ਫਿਰ ਤਾਂ ਗੱਲਾਂ ਹੀ ਕਾਹਦੀਆਂ ਸੀਗੀਆਂ।
ਗੱਲਾਂ ਹੀ ਕਾਹਦੀਆਂ ਤੀਆਂ। ਹੋਰ ਕਿਆ।
ਉਹ ਦੇਖੋ ਮਿੱਟੀ ਦਾ ਖਾਲੀ।
ਚਲੋ ਕੋਈ ਗੱਲ ਨਹੀਂ।
ਹਾਂ।
ਤੇ ਉਹ ਕਿਆ ਕਹਿੰਦੇ ਨੇ, ਦੀਦੀ ਤੁਸੀਂ ਕਿਹੜੇ ਪਾਰਲਰ 'ਚ ਰੈਡੀ ਹੋਏ ਤੇ?
ਘਰੇ ਹੀ ਮਾਸੀ ਨੇ ਪਾਰਲਰ ਵਾਲੀ ਸੱਦੀ ਵੀ ਸੀਗੀ।
ਚੱਲ ਵਧੀਆ ਹੋਇਆ ਵੀ ਕੰਮ ਠੀਕ ਕਰਿਆ।
ਉਹ ਦੋ ਤਿੰਨ ਦਿਨ ਰਹੀ ਬਿਊ।
ਨਾ ਵਿਆਹ ਦੀ ਗੱਲ ਕਰਦੀ ਕਿ ਹੁਣ ਦੀ?
ਨਹੀਂ, ਵਿਆਹ ਦੀ ਗੱਲ ਕਰਦੀ ਆ, ਤੁਹਾਡਾ
ਵਿਆਹ ਦੀ ਕਰਦੀ।
ਉਹ ਤਾਂ ਉੱਥੇ ਲਾਗੇ ਹੈਗੀ ਆ, ਕੋਟਲੇ।
ਵਿਆਹ, ਤੁਹਾਡਾ ਵਿਆਹ। ਅੱਛਾ, ਤੁਹਾਡੇ ਵਿਆਹ ਦੀ ਗੱਲ ਕਰਦੀ ਮੈਂ।
ਜਿਹੜੇ ਉਰੇ ਵਿਆਹ ਤੇ ਗਈ ਵੀ ਸੀਗੀ ਉਹ ਤਿਆਰ ਮੈਂ ਆਪੇ ਹੋ ਗਈ ਸੀਗੀ,
ਹੂੰ।
ਹੂੰ।
ਜਿਹੜੇ ਜਿਹੜੇ ਯੂਪੀ ਵਿਆਹ ਗਈ ਸੀ।
ਨਹੀਂ, ਯੂਪੀ ਦੀ ਨਹੀਂ ਗੱਲ ਕਰਦੀ, ਤੁਹਾਡੇ ਵਿਆਹ ਦੀ ਗੱਲ ਚੱਲ ਰਹੀ ਆ।
ਨਹੀਂ ਨਹੀਂ, ਆਪਣੇ ਵੀ ਤੁਹਾਡੇ ਵਿਆਹ ਦੀ।
ਉਹ ਤਾਂ ਮੈਨੂੰ ਇੱਥੇ ਕੋ ਪਾਰਲਰ ਵਾਲੀ ਨੇ ਤਿਆਰ ਕਰਿਆ ਸੀਗਾ।
ਹੂੰ, ਉਹ ਪਿੰਕ ਜਿਹਾ ਸੂਟ ਬਹੁਤ ਸੋਹਣਾ ਲੱਗਦਾ ਹਲੇ ਵੀ ਤੁਹਾਡੇ ਗਏ ਹੋਏ।
ਹੂੰ
ਪਾਪਾ ਪਤਾ ਨਹੀਂ, ਮੰਮੀ ਕਹਿੰਦੇ ਕਹਿੰਦੇ ਲਾਪਰੀ ਦੀਦੀ ਨਾ ਕੁਛ ਫਰਿੱਜ ਚੋਂ ਕੱਢ ਦਿੱਤੀ ਹੈ, ਕੁਛ ਕੱਢਦੇ ਹੋਣੇ ਤੁਸੀਂ ਫਰਿੱਜ 'ਚ ਮਾਨਾ।
ਹੂੰ।
ਕਹਿੰਦੀ ਅਸੀਂ ਦੋਹੇ ਗੱਲਾਂ ਕਰਦੇ ਤੇ ਕਹਿੰਦੀ ਉੱਠ ਕੇ ਕਹਿੰਦੀ, ਪਾਪਾ ਆ ਮੈਂ ਆਪਣੇ ਵਿਆਹ ਵਾਲਾ ਸੂਟ ਪਾਇਆ ਹੋਇਆ। ਤੁਸੀਂ ਕਿਹਾ? ਪਾਪਾ ਕਹਿੰਦੇ ਹਾਂ ਹਾਂ, ਬਹੁਤ ਸੋਹਣੀ ਲੱਗਦੀ ਹੈ ਕੁੜੀਏ, ਸਾਰਿਆਂ ਨੇ ਆਪਣੇ ਆਪਣੇ
ਹਾਂ।
ਨਹੀਂ, ਕੋਈ ਗੱਲ ਚੱਲਦੀ ਸੀਗੀ, ਕੋਈ ਗੱਲ ਚੱਲਦੀ ਵਿਆਹ ਦੇ ਸੂਟਾਂ ਦੀ, ਤੇ ਮੈਂ ਕਿਹਾ ਪਾਪਾ ਮੈਂ ਵੀ ਵਿਆਹ ਵਾਲਾ ਹੀ ਪਾਇਆ ਵਾ।
ਵਿਆਹ ਵਾਲੇ ਸੂਟ ਪਾਏ ਹੋਏ ਆ। ਹੂੰ ਹੂੰ। ਹੋਰ ਕਿ ਮੈਂ ਵੀ ਤਾਂ ਵਿਆਹ ਵਾਲਾ ਹੀ ਪਾਇਆ ਹੋਇਆ ਤਾਂ।
ਕੋਈ ਗੱਲ ਚੱਲਦੀ ਸੀਗੀ, ਅਮ, ਪਾਪਾ ਤੇ ਮੰਮੀ ਕੋਈ ਗੱਲ ਕਰਦੇ ਸੀ, ਜਦ ਮੈਂ ਧਿਆਨ ਕਰਿਆ।
ਹੋਰ ਨਾਲੇ ਐ ਨਾ ਹੁਣ ਇਹ ਕਿਤੇ ਪਾਣੇ ਪੈਂਦੇ ਐ, ਬੰਦਾ ਰੱਖ ਕੇ ਕਿਆ ਖੱਲੋਂ ਖੁੰਝੇ ਕਰਨੇ ਆ।
ਹੋਰ ਕਿਆ ਹੁਣ ਉਹ- ਘਰ ਨੂੰ ਤਾਂ ਪੈਣੇ ਹੈ ਨਹੀਂ, ਕਿਸੇ ਵਿਆਹ ਸ਼ਾਦੀ ਨੂੰ ਇਹ ਪੈਣੇ ਆ।
ਹਾਂ, ਵਿਆਹ ਕਰਦੇ ਨੂੰ ਪਾ ਲਓ ਭਾਈ।
ਹੁਣ ਤੂੰ ਮੈਨੂੰ ਦੇਖ, ਮੈਂ ਕਿੰਨੀ ਵਾਰੀ ਘਸਾਇਆ ਪਿਆ ਵਿਆਹ ਵਾਲਾ ਸੂਟ।
ਹੁਣ ਤਾਂ ਮੇਰੇ ਨਿਆਣੇ ਸਿਆਣੇ ਹੋਣਗੇ ਫੇਰ ਹੀ ਪਾਉਣਾ, ਨਹੀਂ ਤੇ ਇਹਨਾਂ ਨੇ ਮੇਰਾ ਖਰਾਬ ਕਰ ਦੇਣਾ, ਕਿਉਂਕਿ ਉਹਦੇ ਵਿੱਚ ਸਪਰਿੰਗ ਨਾ ਇੱਕ ਦੋ ਹੋਰ ਤਰ੍ਹਾਂ ਦੀ ਤਾਰ ਜਿਹੀ ਖਿੱਚ ਹੋ ਗਈ।
ਅੱਛਾ।
ਹੂੰ।
ਉਹਦੇ ਨੂਰ ਨੇ ਮੇਰਾ ਕਮੀਜ਼ ਲਾ ਚੁੰਨੀ ਫੜ ਕੇ ਖਿੱਚ ਦਿੱਤੀ ਆ।
ਮੇਰਾ ਤਾਂ ਨਿਬੜ ਲਿਆ, ਮੇਰਾ ਤਾਂ ਹੋ ਲਿਆ, ਉਹਦੇ ਧਾਗੇ ਧੁੱਗੇ ਨਿਕਲਣ ਲੱਗ ਗਏ। ਇੱਕ ਅੱਧੀ ਵਾਰੀ ਮੈਂ ਹੋਰ ਪਾਉਣਾ ਚਾਹੁੰਦੀ ਆ ਉਹਨੂੰ।
ਨਾ, ਉਹ ਜਿਵੇਂ ਦਾ ਉਵੇਂ ਦਾ ਉਵੇਂ ਹੀ ਆ, ਜਿਵੇਂ
ਘਰ ਨੂੰ ਪਾ ਕੇ ਹੰਢਾ ਲਓ
ਫਿਰ
ਦਾ ਹੈਗਾ।
ਫਿਰ।
ਤੁਸੀਂ ਇੰਨਾ, ਮੰਮੀ ਇੰਨਾ ਭਾਰੀ ਕਿੱਥੇ ਨੂੰ ਘਰ ਨੂੰ ਪੈ ਜਾਊਗਾ ਜੀ?
ਪੈ ਜਾਣਾ ਪੁੱਤ, ਸਿਆਲੇ ਵਿੱਚ ਪੈ ਜਾਣਾ ਜਿੱਕਣ ਸਿਆਲ।
ਆਏ ਮੰਮੀ, ਇੰਨੀ ਭਾਰੀ ਚੁੰਨੀ ਬਾਰਾਂ ਹਜ਼ਾਰ।
ਹਿੱਲ ਗਏ ਤੁਸੀਂ ਤਾਂ, ਬਸ ਫਿਰ ਤਾਂ ਰਹਿ ਗਏ।
ਚੁੰਨੀ ਭਾਰੀ ਆ ਨਾ,
ਫਿਰ ਤਾਂ ਜੈਸਮੀਨ ਚਲੇਗੀ
ਭਾਰੀ ਬਹੁਤ ਆ।
ਪਤਾ ਪਤਾ ਕਿਆ ਗੱਲ ਹੁੰਦੀ ਹੁੰਦੀ ਆ ਹੁਣ ਅੱਜ ਕੱਲ, ਪਤਾ ਕੀ ਚੱਲਦਾ ਦੀਦੀ, ਜਿਹੜੀਆਂ
ਰਸੋਈ ਚ।
ਹੂੰ।
ਕੁੜੀਆਂ ਹੁੰਦੀਆਂ ਆਪਣੇ ਮਾਂ ਦੇ ਵਿਆਹ ਵਾਲਾ ਸੂਟ ਵਿੱਚ ਐਡ ਕਰਾ ਕੇ ਆਪਣੇ ਵਿਆਹ ਦਾ ਸੂਟ ਸਵਾਉਣੀ ਹੈ।
ਮੈਂ ਤਾਂ ਇਹੀ ਸਾਂਭ ਸਾਂਭ ਕੇ ਰੱਖਣ ਡਈ ਹਾਂ।
ਮੈਂ ਵੀ ਰੱਖੂੰਗੀ ਤਾਂ ਹੀ ਮੇਰੀ ਹਰਗੁਣ ਸਵਾਊਗੀ
ਮੈਂ ਕਿਹਾ ਜੇ
ਨੂਰ ਕਿੱਥੇ ਆ?
ਫਿਰ।
ਨੂਰ ਕਿੱਥੇ ਦੇਖੀ?
ਦੀਦੀ ਦੌ ਲਾਉਂਦੀ ਆ, ਪਿੱਛੇ ਲੰਘ ਗਈ ਉਹ।
ਨੂਰੂ
ਹੂੰ।
ਦੇਖ ਕੇ ਇਹ ਦੀਦੀ ਇੱਧਰ ਆ।
ਇੱਧਰ
ਉਹ ਅੰਦਰ ਹੈ, ਇੱਧਰ ਹੈ।
ਉਧਰ ਆ।
ਉੱਧਰ ਦੀ।
ਹੂੰ।
ਮੇਰਾ ਪਿਆਰਾ ਬੱਚਾ, ਬਿੱਲੀ ਕੋ ਬੁਲਾਉ।
ਦੇਖਿਆ ਉਧਰ ਤੀ ਉਹ, ਮੈਂ ਗਈ ਜਾਂਦੀ ਦੇਖੀ ਸੀ, ਰਸੋਈ ਕੋਲ ਜਾਂਦੀ ਦੇਖੀ ਮੈਂ।
ਦੋਏ ਲਾ ਰਹੀ ਥੀ, ਦਾਏ ਲਾਉਂਦੀ ਤੀ।
ਹੂੰ, ਇੰਨੇ ਦਿਨ ਹੋ ਗਏ ਮਿਲਿਆ ਨੀ ਨਾ ਜੁੱਪੀ ਇਹਨੂੰ ਦਾਲ ਲਾਉਣ ਨੂੰ।
ਹੂੰ।
ਤਾਂ ਹੀ ਹੁਣ ਆਉਂਦੀ ਹੈ।
ਆ ਜਾ ਰੇ।
ਹੂੰ।
ਇੰਨੇ ਦਿਨ ਹੋ ਗਏ ਜੁੱਪੀ ਦਾਲ ਲਾਉਣ ਨੂੰ ਨੀ ਨਾ ਮਿਲਿਆ, ਹੁਣ ਤੇਹੀ ਲਾਉਣ ਲੱਗੀ ਵੀ ਆ ਇਹ।
ਲੈ ਪੁੱਤ ਲੱਡੂ।
ਦੀਦੀ, ਤੁਹਾਡੀ ਅੰਗੇਜਮੈਂਟ ਹੋਈ ਸੀ ਕਿ ਦੇਖ ਦਿਖਾਈ ਕਰਕੇ ਜਿੱਦਾਂ ਵਿਆਹ ਕਰ ਦਿੰਨੇ ਆ?
ਜਿੱਦਾਂ ਤੁਹਾਡੀ ਹੋਈ।
ਹਾਂ, ਸਮਝ ਲਓ ਦੇਖ ਦਿਖਾਈ ਹੋ ਗਈ ਹੈ, ਉਵੇਂ ਵਿਆਹ ਹੋ ਗਿਆ ਬਸ।
ਉੱਥੇ ਪੱਕ ਠੱਕ।
ਅੱਛਾ, ਬਸ।
ਦੇਖ ਦਿਖਾਈ ਤਾਂ ਕਰੀ ਸੀ।
ਤੁਹਾਨੂੰ ਟਾਈਮ ਜ਼ਿਆਦਾ ਪਾਤਾ ਸੀ, ਸਾਨੂੰ ਟਾਈਮ ਵੀ ਘੱਟ ਸੀਗਾ।
ਜਗ੍ਹਾ ਤੁਹਾਡੇ ਘਰੇ ਆ।
ਹੂੰ।
ਤੁਹਾਨੂੰ ਕਿੰਨਾ ਸੀ ਜੀ?
ਮਸਾਂ ਹੀ ਪੱਚੀ ਦਿਨ।
ਆ ਲੈ ਪੁੱਤ।
ਸਾਨੂੰ ਵੀ ਤਾਂ ਇੱਕ ਮਹੀਨਾ ਹੀ ਤਾਂ ਵਿੱਚ
ਲੈ।
ਤੇਰੇ ਪੰਜ ਦਿਨ ਜ਼ਿਆਦਾ
ਕਿੰਨੇ ਕੁ ਦਿਨਾਂ ਨੇ।
ਮੈਂ ਤਾਂ ਬਸ ਉੱਥੇ
ਸੀਗੇ ਮੇਰੇ।
ਲੈ ਦੇਖ ਲੈ, ਲੈ, ਉਹੀ ਕਹੀ ਜਾਂਦੀ ਆ ਤੈਨੂੰ ਜ਼ਿਆਦਾ ਤਾਂ ਤੈਨੂੰ ਜ਼ਿਆਦਾ ਤਾਂ ਉਹੀ ਸਾਡੇ ਪ੍ਰੀ ਵੈਡਿੰਗ 'ਚ ਹੋ ਗਏ ਖਰਾਬ, ਸਮਝ ਲਾ।
ਇਹਨੂੰ ਤਾਂ ਨਾ ਬਸ ਦੇਖਿਆ ਟਿੱਬੀ ਸਾਹਿਬ ਜਦੇ ਸਗਨ ਪਾਤਾ, ਬਸ ਪਹਿਲੀ ਵਾਰ ਦੇਖੀ ਦੀ।
ਹੂੰ।
ਜਦੇ ਵਿਆਹ ਪੱਕਾ ਕਰਤਾ।
ਮੈਨੂੰ ਤਾਂ ਦੇਖਿਆ ਹੋਇਆ ਹੀ ਤਾਂ।
ਬਸ ਪਸੰਦ ਹੈ, ਪਸੰਦ ਹੈ, ਚਾਲ।
ਮੈਂ ਤਾਂ ਫੋਟੋਆਂ ਦੇਖੀਆਂ ਵੀ ਸੀਗੀਆਂ।
ਜਦੇ ਵਿਆਹ ਪੱਕਾ ਕਰਤਾ।
ਫੋਟੋ ਵੀ ਦੇਖੀ ਵੀ ਤੀ ਊਂ, ਫਿਰ ਊਂ ਅਸਲੀ ਤਾਂ ਫਿਰ ਜਦੇ ਦੇਖੀ ਐ।
ਹੂੰ ਹੂੰ।
ਹੂੰ।
ਹਾਂ ਹਾਂ ਹਾਂ।
ਉੱਦਣ ਇੰਨਾ ਬੱਦਲ, ਇੰਨਾ ਮੀਂਹ
ਮੰਗਣਾ
ਹੈ ਦੀਦੀ,
ਬਈ,
ਹਾਂ।
ਇੰਨੀ ਨੇਰੀ ਆਈ,
ਨੇਰੀ, ਇੰਨਾ ਹਨੇਰਾ ਜਸਮੀਨ
ਕਿ ਜੇ ਨਹੀਂ ਰੱਬ ਵੀ ਕਹਿੰਦਾ ਉਹਦਾ ਬਹੁਤ ਔਖੇ ਸੰਜੋਗ ਜੋੜਨ ਲੱਗਿਆ ਮੈਂ।
ਇੰਨੇ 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 ਬੱਦਲ ਆਇਆ ਨਾ, ਮੀਂਹ ਆਇਆ, ਮੀਂਹ
ਤੂਫਾਨ ਆਇਆ ਵਾ ਸੀਗਾ ਇੱਕ ਹਿਸਾਬ ਦਾ।
ਹੂੰ।
ਹੂੰ।
ਇੱਕੋ ਲਖਤ ਹਨੇਰਾ ਹੋ ਗਿਆ ਦਿਨ 'ਚ। ਇਸ ਟਾਈਮ ਦੇ
ਦੇਖ ਲੈ।
ਪਰ ਉਦਣ ਹੀ ਉਦਣ ਹੀ ਦੀਦੀ ਹੁਣਾਂ ਦੀ ਐਨੀਵਰਸਰੀ ਸੀਗੀ, ਮੈਰਿਜ ਐਨੀਵਰਸਰੀ ਨਿੱਕਾ ਦੀਦੀ ਹੁਣਾਂ ਦੀ।
ਬਾਅਦ ਆ ਕੇ ਜਿੰਦੇ ਕੁੰਡੇ ਖੋਲੇ ਸੀ।
Okay okay.
ਹੂੰ।
ਚਲੋ ਵਧੀਆ।
ਆ ਜਾ ਦੂਜੀ ਚੱਕਣਾ ਐ ਤੂਫਾਨ ਹੀ ਆ ਗਿਆ।
ਉਹ ਦੁੱਧ ਦੀ ਤਤਲਾ ਮੰਮਾ ਦੁੱਧ ਬਾਈ ਪਾਣੀ।
ਮੈਨੂੰ ਤਾਂ ਤੁਸੀਂ ਦੇਖਿਆ ਬਈ ਤਾਂ ਟੀਵੀਆਂ 'ਚ, ਫੋਨਾਂ 'ਚ।
ਹਾਂ, ਇਹ ਤਾਂ ਬੇ ਦੇਖਿਆ ਬਈ ਤਾਂ ਤੈਨੂੰ ਤਾਂ ਭਾਈ ਵੀ ਜਣੀ ਆ ਵੀ ਇਹਨੂੰ ਅਸੀਂ ਜਦ ਉਦਣ ਸਗਨ
ਹੂੰ।
ਉਦਣ ਦੇਖਿਆ, ਉਦਣ ਹੀ ਕਰਤਾ ਭਾਈ, ਹਾਂ ਬਈ ਸਾਨੂੰ ਮਨਜ਼ੂਰ ਆ ਦੀਦੀ।
ਪਾਇਆ। ਹਾਂ, ਉਦੋਂ ਦੇਖ ਕੇ ਤੇ
ਹੂੰ।
ਲੈ ਲਈ ਟੋਪੀ।
ਲੋਕ ਕਈ ਵਾਰ ਉਹ ਕਹਿੰਦੇ, ਲੋਕ ਕਹਿੰਦੇ ਆ ਵੀ ਆਪਣੀ ਪਸੰਦ ਦਾ ਕਰਾਇਆ ਵਾ, ਫਲਾਣਾ ਕਰਾਇਆ ਵੀ, ਇਹ ਗੱਲ ਕੋਈ ਨਹੀਂ ਹੈਗੀ।
ਉਹ ਜਿੰਨੇ ਮੂੰਹ ਉਨੀਆਂ ਗੱਲਾਂ। ਹੁਣ ਆਪਾਂ ਨੂੰ ਤਾਂ ਪਤਾ ਹੈ, ਆਪਾਂ ਨੂੰ ਪਤਾ ਵੀ ਤੁਸੀਂ ਸਾਨੂੰ ਆਪ ਲੈ ਕੇ ਆਏ ਆ।
ਆਹੋ, ਇਹ ਗੱਲ ਕੋਈ ਨਹੀਂ ਹੈ। ਅਸੀਂ ਤਾਂ ਭਾਈ ਜਦੇ ਦੇਖਿਆ, ਜਦੇ ਸਗਨ ਪਾਤਾ।
ਹੂੰ। ਨਾਲੇ ਤੁਹਾਨੂੰ ਲੱਗਦਾ ਬੰਟੀ ਵੀਰ ਪਸੰਦ ਦਾ ਕਰਾ ਲੂਗਾ, ਉਹਦੇ ਕੋਲ ਟਾਈਮ ਹੈ ਕਰਨਾ।
ਆਹ ਹੋਰ
ਮੈਨੂੰ ਤਾਂ ਆਏ ਹੈਰਾਨ ਆ, ਉਹ ਪੱਕ ਠੱਕ 'ਚ ਬੈਠਾ ਕਿਵੇਂ ਹੁੰਦਾ।
ਉਹ ਤਾਂ ਕਿਹੜਾ ਉਹ ਖੇਤਾਂ 'ਚ ਕਿਹੜਾ ਪਸੰਦ ਕਰਦੀ ਤੇ ਖੇਤਾਂ 'ਚ ਫਿਰਦੀ ਦੀ ਪਸੰਦ ਕਰ ਲਈ ਉਹ।
ਨਹੀਂ, ਆਏ ਕਹਿੰਦਾ ਹੋਣਾ, ਦੀਦੀ ਛੇਤੀ ਕਰੋ, ਮੈਂ ਪਾਣੀ ਛੱਡਿਆ ਹੋਇਆ, ਮੈਂ ਜਾਣਾ ਹੈ, ਦੀਦੀ ਛੇਤੀ ਕਰੋ।
ਹੋਰ ਕਿਆ ਇੱਕ ਹੀ ਮੈਂ ਕਹਿੰਦੀ ਉੱਥੇ ਪਤਾ ਨੀ ਕਿੱਕਣ ਬੈਠਾ ਨੂੰ ਯੂਪੀ ਇਹ।
ਮੈਂ ਉਹੀ ਤਾਂ ਕਹਿੰਦੀ ਆ, ਵਾਹਿਗੁਰੂ ਵਾਹਿਗੁਰੂ ਉੱਥੇ ਤਾਂ
ਪਤਾ ਹੈ ਕਹਿੰਦੀ ਹੁਣੀ, ਕਹਿੰਦਾ ਚਿੱਤ ਮੇਰਾ ਕਰ ਵਾਲੀ ਨੀ, ਮੈਂ ਕਿੱਥੇ ਆਨ ਬਹਾਲੀ।
ਹੂੰ।
ਮੋਹਾਲੀ। ਹਾਂ, ਭਾਜੀ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਲੱਗ ਗਿਆ ਤਾਂ ਤੂੰ ਬਸ ਕਰ, ਤੂੰ ਨੂਣ ਨਾ ਛੇੜ, ਕਹਿੰਦੇ ਜ਼ਖਮਾਂ ਪਰ ਛਿੜਕ।
ਬਸ ਦੋ ਤਿੰਨ ਦਿਨ ਸੋਹਣਾ ਲੱਗਾ ਰਿਹਾ, ਮੁੜ ਕੇ ਔਖਾ ਹੋ ਗਿਆ।
ਹੂੰ।
ਹੂੰ।
ਹੈ ਨਾ, ਵਿਹਲੇ ਬਹਿਣ ਦੀ ਆਦਤ ਨਹੀਂ ਹੈਗੀ।
ਗੱਲ ਤਾਂ ਉਹੀ ਆ ਨਾ।
ਹੂੰ।
ਮੈਂ ਮੈਂ ਤਾਂ ਕਿਹਾ, ਮੈਂ ਕਿਹਾ ਲੈ ਲਓ ਕਹੀਂ ਤਾਂ ਰਾਹ ਪੁੱਟ ਦੋ
ਉੱਥੇ ਬੈਠੇ ਹੀ ਫੋਨ ਕਰੀ ਗਿਆ ਹੋਣਾ।
ਹੂੰ।
ਸਹੁਰਿਆਂ ਦਾ, ਹੋਰ ਤਾਂ ਕੁਝ ਨਹੀਂ ਹੋ ਸਕਦਾ ਨੂਰੂ।
ਚੱਲ।
ਉਹ ਆਇਆ ਫਿਰ ਪਿੱਛਾ ਕੰਮ ਦੇਖਦਾ ਜਿਹੜਾ ਉਹ ਦੇਖੀ ਜਾਂਦਾ।
ਹਾਂ, ਉਹ ਟੈਨਸ਼ਨ ਹੁੰਦੀ ਹੈ ਨਾ
ਹਾਂ, ਉਹ
ਟੈਨਸ਼ਨ
ਉੱਥੇ
ਜਿਹੜੀ ਗੱਲ।
ਹੁੰਦੀ।
ਬੈਠੇ ਹੀ ਫੋਨ ਕਰੀ ਗਿਆ ਹੋਣਾ, ਫਲਾਣਾ ਕੰਮ ਕਰ ਲੋ, ਢਿਮਕਾ ਕਰ ਲੋ, ਕਿਆ ਕਰਦੇ ਆ ਰੇ ਪਾ ਤੱਕ ਨਹੀਂ ਪਾ।
ਕਈ ਜਣਿਆਂ ਦੇ ਫੋਨ ਆਉਂਦੇ, ਉਹ ਯਾਰ ਤੂੰ ਦੱਸਿਆ ਵੀ ਨਹੀਂ ਕਦ ਯੂਪੀ ਗਿਆ ਤੂੰ, ਉਹ ਤੇਰਾ ਪਤਾ ਵੀ ਨਹੀਂ ਹੈ, ਕਿਉਂਕਿ ਕ- ਪਹਿਲੀ ਵਾਰ ਹੋਇਆ ਵੀ ਇਹ ਕਿਤੇ ਅੱਠ ਦਿਨ
ਹੂੰ।
ਨਾ ਪੁੱਤ।
ਰਹੇ ਆ, ਕਿਤੇ ਅੱਠ ਦਿਨ ਰਹੇ ਆ, ਨਹੀਂ ਤਾਂ
ਹੂੰ। ਉਹੀ।
ਜਿਹੜਾ ਬੰਦਾ ਲਾਇਆ ਉਹਦਾ ਉਹਨੂੰ ਮੈਂ ਫੋਨ ਕਰੀ ਗਿਆ, ਫਲਾਣੇ ਖੇਤ ਮੈਂ ਪਾਇਆ ਹਰੇ।
ਬਹੁਤ।
ਫਲਾਣੇ ਖੇਤ ਮੈਂ ਪਾਇਆ।
ਹੂੰ ਚਲੋ ਚਲੋ ਕੋਈ ਗੱਲ ਨਹੀਂ।
ਉਹ ਤਾਂ ਇੱਕ ਬਾਬੇ ਦੇ ਪਾਸ ਨੂੰ ਬੈਠਾ ਤਾ ਭਾਈ, ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ ਨਾ, ਉਹ ਤੇ ਬੈਠ ਨਹੀਂ ਹੁੰਦਾ।
ਹੁਣ ਤਾਂ ਕੰਨਾਂ ਨੂੰ ਹੱਥ ਲਾ ਕੇ ਹੀ ਆਏ ਹੁਣੇ ਵੀ ਲੈ ਲੈ ਹੁਣ ਜਵਾਈ ਦੇ ਲਾਸਟ ਵਾਰੀ ਦਰਸ਼ਨ ਕਰ ਲਓ, ਹੁਣ ਨਹੀਂ ਜੱਟ ਵੜਦਾ ਯੂਪੀ ਛੇਤੀ ਛੇਤੀ।
ਐ ਤਾਂ ਮਾਰ ਕਹਿੰਦੇ ਆ, ਕਹਿੰਦੇ ਆਪਾਂ ਸਾਲ ਬਾਅਦ ਆਇਆ ਕਰਨਾ, ਸਾਲ ਬਾਅਦ ਹੋਇਆ ਕਰਨਾ ਕਹਿੰਦੇ।
ਇਹ ਵਧੀਆ ਗੱਲ ਆ, ਮੈਂ ਤਾਂ ਆਪ ਕਹਿਣੀ ਆ, ਉੱਥੇ ਮੰਮੀ ਵੀ ਦੇਖਦੀ ਆ ਫਿਰ।
ਹਾਂ।
ਮੈਂ ਤਾਂ ਆਪ ਕਹਿਣੀ ਆ, ਮੰਮੀ ਵੀ ਦੇਖਦੀ ਆ।
ਉਹ ਤਾਂ ਕਹਿੰਦੇ ਆ ਮੰਮੀ ਨੂੰ, ਮੈਂ ਕਿਰਾਇਆ ਭਾੜਾ ਸਭ ਕੁਝ ਕਰ ਦੂੰਗਾ, ਮੰਮੀ ਤੂੰ ਉਰੇ ਆ ਕੇ ਤਿੰਨ ਚੌਥੇ ਚੌਥੇ ਮਹੀਨੇ ਮਿਲ ਜਿਆ ਕਰ। ਮੰਮੀ ਕਹਿੰਦੀ ਤੂੰ ਤੂੰ ਬੜਾ ਚਲਾਕ।
ਹੂੰ ਦੇਖੀ ਤੁਸੀਂ ਨਹੀਂ ਆਉਣਾ, ਲੈ ਦੱਸ ਕਿ ਮੈਂ ਪੈਸਿਆਂ ਦੀ ਥੋੜੀ ਆ ਭਾਈ।
ਉਹੀ ਤੇ।
ਚਲੋ
ਨਹੀਂ, ਜਿੱਦਾਂ ਬੰਦੇ ਨੂੰ ਕਈ ਵਾਰ ਹੋ ਜਾਂਦਾ।
ਨਹੀਂ ਐ ਹੁੰਦਾ ਵੀ,
ਨਹੀਂ, ਮੈਂ ਮੰਨ ਗਈ ਗੱਲ ਵੀ ਮੰਮੀ ਦਾ ਵੀ ਦਿਲ ਉੱਠਦਾ ਕਈ ਵਾਰ ਵੀ ਮੈਂ ਜਾਵਾਂ ਨਿਆਣਿਆਂ ਕੋਲ, ਹੋਰ ਕਿਆ ਚਾਹੀਦਾ।
ਹੂੰ। ਹਾਂ।
ਚਲੋ ਠੀਕ ਆ ਜੀ ਫਿਰ ਹੁਣ।
ਐ ਹੁੰਦਾ ਤਾਂ ਕਹਿੰਦਾ ਹੁਣ ਆ ਕੇ ਜੀ ਮੈਂ ਕਿਰਾਇਆ ਦੇ ਦੂੰਗਾ ਮੰਮੀ, ਤੂੰ ਛੇਤੀ ਮਿਲ ਜੇ ਕਰ ਆ ਕੇ।
ਜਿੱਦਣ ਨਿਆਣੇ ਅਡਾਰੂ ਹੋ ਗਏ ਮਾੜਾ ਜਿਹਾ, ਫਿਰ ਭੇਜ ਦੋ ਜਾਣਾ ਹੁੰਦਾ ਆਪ ਹੀ, ਫਿਰ ਆਪੇ ਜਾਇਆ ਹੁੰਦਾ ਬੰਦਾ।
ਹੂੰ
ਵੀ ਮੰਮੀ ਵੀ ਤਰਸ ਜਾਂਦੀ ਉੱਥੇ ਬੈਠੀ ਨਿਆਣਿਆਂ ਨੂੰ।
ਹੁੰਦਾ ਮਾਂ ਨੂੰ ਹੁੰਦਾ ਨੀ, ਜਿੰਨੇ ਮਰਜ਼ੀ ਚਾਹੇ ਨਿਆਣੇ
ਨਿਆਣਿਆਂ ਦਾ ਤਾਂ
ਹੂੰ।
ਬੁੜੇ ਵੀ ਹੋ ਜਾਵੇ ਤਾਂ ਵੀ ਮਾਂ ਨੂੰ ਹੁੰਦਾ।
ਹੋਰ।
ਦੇਖ ਲਓ। ਚਲੋ ਹੂੰ ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ।
ਵੀ ਮੈਨੂੰ ਮਿਲ ਜੂਗਾ ਨਿਆਣੇ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਸਾਡਾ ਛੁੰਛਣਾ ਜਿਹਾ ਸੌਂ ਗਿਆ। ਓਕੇ ਜੀ, ਫਿਰ ਬਾਏ।